ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ YouTube channel ਕੰਮ ਦਾ ਵਿਚਾਰ ਦੇ ਉੱਪਰ। ਮੈਂ ਇੰਦਰਜੀਤ ਸਿੰਘ ਰਾਮਾ, ਮੇਰੇ ਨਾਲ ਅੱਜ ਬਹੁਤ ਹੀ ਪੰਥ ਦੀ ਮਹਾਨ ਸ਼ਖਸੀਅਤ ਭਾਈ ਹੰਸਰਾਜ ਸਿੰਘ ਜੀ ਖਾਲਸਾ, ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਜੋ ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਹੋ ਕੇ ਹਟੀਆਂ ਨੇ, ਜਿਨ੍ਹਾਂ ਦੇ ਵਿੱਚ ਹਲਕਾ ਫਰੀਦਕੋਟ, ਹਲਕਾ ਖਡੂਰ ਸਾਹਿਬ ਦੇ ਇਲਾਕਿਆਂ ਦੇ ਵਿੱਚੋਂ ਭਾਰੀ ਬਹੁਮਤ ਦੇ ਨਾਲ ਪੰਥਕ ਸੀਟਾਂ ਜਿਹੜੀਆਂ ਦੋ ਖਾਲਸਾ ਪੰਥ ਦੀ ਝੋਲੀ ਵਿੱਚ ਪਈਆਂ ਨੇ, ਉਹਨਾਂ ਦੇ ਵਿੱਚ ਵੀ ਭਾਈ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਰਿਹਾ। ਭਾਈ ਹੰਸਰਾਜ ਸਿੰਘ ਖਾਲਸਾ ਪਿੰਡ ਬਿਲਾਸਪੁਰ ਤੋਂ ਨੇ, ਇਹਨਾਂ ਦਾ ਉਹਨਾਂ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਰਿਹਾ ਤੇ ਹੋਰ ਵੀ ਬਾਕੀ ਜਿੰਨੀਆਂ ਧਾਰਮਿਕ ਗਤੀਵਿਧੀਆਂ ਕਹਿ ਲਈਏ, ਉਹਨਾਂ ਦੇ ਵਿੱਚ ਵੀ ਭਾਈ ਸਾਹਿਬ ਜੀ ਚੰਗਾ ਗਿਆਨ ਪ੍ਰਾਪਤ ਕਰਦੇ ਆ, ਚੰਗਾ ਗਿਆਨ ਰੱਖਦੇ ਆ ਤੇ ਜਿਹੜੀਆਂ ਸਿਆਸੀ ਗੱਲਾਂ ਬਾਤਾਂ ਨੇ ਉਹਨਾਂ ਦੇ ਵਿੱਚ ਵੀ ਭਾਈ ਹੰਸਰਾਜ ਸਿੰਘ ਬੜੀ ਚੰਗੀ ਪਕੜ ਜਿਹੜੀ ਰੱਖਦੇ ਆ। ਅੱਜ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਆ, ਜੋ ਕਿ ਤੁਸੀਂ ਵੇਖਿਆ ਹੋਣਾ ਕਿ ਕੱਲ ਸੋਸ਼ਲ ਮੀਡੀਆ ਦੇ ਉੱਪਰ ਸ਼ਾਮ ਨੂੰ ਜਦੋਂ ਕੰਗਣਾ ਰਣੌਤ ਚੰਡੀਗੜ੍ਹ ਏਅਰਪੋਰਟ ਤੇ ਆਉਂਦੀ ਆ, ਤਾਂ ਪੰਜਾਬ ਦੀ ਇੱਕ ਧੀ ਹੈ ਜਿਹੜੀ ਕੁਲਵਿੰਦਰ ਕੌਰ ਨਾਮ ਦੀ, ਉਹ ਪੰਜਾਬੀ ਭੈਣ ਹੈ ਜਿਹੜੀ ਕਿ ਉੱਥੇ ਸੈਂਟਰ ਦੀ ਫੋਰਸ ਦੇ ਵਿੱਚ ਕਾਂਸਟੇਬਲ ਮਹਿਲਾ ਜਵਾਨ ਆ, ਉਹਨੇ ਥੱਪੜ ਮਾਰਿਆ ਹੈ ਜਿਹੜਾ ਕੰਗਣਾ ਰਣੌਤ ਦੇ। ਉਹ ਕਾਫੀ ਜਿਹੜਾ ਮੁੱਦਾ ਹੈ ਉਹ ਤੁਹਾਨੂੰ ਪਤਾ ਵੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਭਖਿਆ ਹੋਇਆ। ਸੋ ਉਹਦੇ ਬਾਬਤ ਆਪਾਂ ਗੱਲਬਾਤ ਕਰਨੀ ਆ, ਕਿਉਂਕਿ ਇਹ ਕਾਫੀ ਸਿਆਸੀ ਮਾਹਰ ਵੀ ਨੇ ਜੋ ਆਪਣੇ ਨਾਲ ਬੈਠੇ ਨੇ ਭਾਈ ਹੰਸਰਾਜ ਸਿੰਘ ਜੀ। ਜਾਂ ਜਿੰਨੀ ਵੀ ਆਪਾਂ ਗੱਲਬਾਤ ਕਰਾਂਗੇ, ਤੁਸੀਂ ਵੀ ਕਮੈਂਟ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ ਕਿ ਇਹ ਕੋਈ ਸਿਆਸੀ ਸਟੰਟ ਤਾਂ ਨਹੀਂ, ਜਾਂ ਇਹਦੇ ਵਿੱਚ ਕੀ ਗੱਲਬਾਤ ਹੋ ਸਕਦੀ ਆ, ਜਾਂ ਉਸ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ। ਜੋ ਵੀ ਗੱਲਬਾਤ ਆ ਤੁਸੀਂ ਕਮੈਂਟ ਦੇ ਵਿੱਚ ਕੋਈ ਸੁਝਾਅ ਵੀ ਦੇ ਸਕਦੇ ਹੋ, ਗੱਲਬਾਤ ਵੀ ਜ਼ਰੂਰ ਕਰ ਸਕਦੇ ਹੋ। ਤਾਂ ਆਓ ਆਪਾਂ ਗੱਲਬਾਤ ਦਾ ਸਿਲਸਿਲਾ ਕਰਦੇ ਹਾਂ। ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ YouTube channel ਦੇ ਉੱਪਰ।
ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅਤੇ ਤੁਹਾਡਾ ਚੈਨਲ ਦੇਖਣ ਵਾਲੇ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਇੰਨਾ ਮਾਣ ਬਖਸ਼ਿਆ। ਮੈਂ ਕੋਈ ਸਿਆਸੀ ਮਾਹਰ ਜਾਂ ਧਾਰਮਿਕ ਮਸਲਿਆਂ ਦਾ ਐਡਾ ਜਾਣਕਾਰ ਨਹੀਂ ਆ। ਹਾਂ, ਥੋੜ੍ਹੀ ਬਹੁਤ ਗੱਲਬਾਤ ਕਰ ਲਈਦੀ ਆ, ਜ਼ਰੂਰ ਕੋਸ਼ਿਸ਼ ਕਰੀਦੀ ਆ ਧਾਰਮਿਕ ਵਿਸ਼ਿਆਂ ਤੇ ਬੱਚਿਆਂ ਨੂੰ ਜੋੜਨ ਦੀ ਜਾਂ ਹੋਰ ਆਪਣੇ ਜਿੰਨੇ ਕੁ ਯਤਨ ਕਰੀਦੇ ਆ। ਤੇ ਰਾਜਨੀਤਿਕ ਪੱਧਰ ਤੇ ਆਪਣੇ ਇਸ ਵਾਰ ਖਾਲਸਾ ਪੰਥ ਨੇ ਜਿਹੜੀ ਪਹਿਲ ਕਦਮੀ ਕੀਤੀ ਆ, ਦੋ ਬਹੁਤ ਹੀ ਵਧੀਆ ਜਿਹੜੇ ਚਿਹਰੇ ਆਪਣੇ ਕੋਲੇ, ਬਹੁਤ ਹੀ ਵਧੀਆ ਸ਼ਖਸੀਅਤਾਂ ਜਿਹੜੀਆਂ ਚੋਣ ਮੈਦਾਨ 'ਚ ਸੀ, ਉਹਨਾਂ ਦੀ ਮਦਦ ਕਰਨੀ ਸਾਡਾ ਕੌਮੀ ਫਰਜ਼ ਬਣਦਾ ਸੀ। ਮੇਰਾ ਹੀ ਨਹੀਂ, ਸਾਰੇ ਸਿੱਖਾਂ ਦਾ ਉਹ ਕੌਮੀ ਫਰਜ਼ ਸੀ, ਜਿਹੜਾ ਮੇਰੇ ਤੋਂ ਬਿਨਾਂ ਬਹੁਤ ਸਾਰਿਆਂ ਨੇ, ਸਾਰਿਆਂ ਨੇ ਤਕਰੀਬਨ ਜਿੰਨੇ ਵੀ ਇਸ ਦੇ ਵਿੱਚ ਸੀ, ਉਹਨਾਂ ਸਾਰਿਆਂ ਨੇ ਵੱਧ ਤੋਂ ਵੱਧ ਆਪਣੀ ਕੋਸ਼ਿਸ਼ ਕੀਤੀ ਵੀ ਇਹਨਾਂ ਦਾ ਚੋਣ ਪ੍ਰਚਾਰ ਜਿਹੜੇ ਦੋਨਾਂ ਹੀ ਲੋਕ ਸਭਾ ਹਲਕਿਆਂ ਦੇ ਵਿੱਚ ਕੀਤਾ।
ਬਿਲਕੁਲ। ਭਾਈ ਹੰਸਰਾਜ ਸਿੰਘ, ਗੱਲ ਆਪਾਂ ਹੁਣ ਜਿਹੜੀ ਕਰਨੀ ਚਾਹ ਰਹੇ, ਜਿਹੜਾ ਕੱਲ ਦਾ ਮਸਲਾ ਜ਼ਿਆਦਾ ਭਖਿਆ ਹੋਇਆ, ਉਹਦੀ ਆਪਾਂ ਗੱਲ ਕਰਨੀ ਚਾਹੁੰਦੇ ਵੀ ਜਿਹੜੀ ਉਹ ਬੀਬੀ ਕੁਲਵਿੰਦਰ ਕੌਰ ਆ, ਉਹ ਉੱਥੇ ਮਹਿਲਾ ਕਾਂਸਟੇਬਲ ਆ ਸੈਂਟਰ ਫੋਰਸ ਦੇ ਵਿੱਚ, ਉੱਥੇ ਉਹ ਕੰਮ ਕਰਦੇ ਆ। ਚੰਡੀਗੜ੍ਹ ਇਹ ਪਹੁੰਚਦੀ ਆ। ਪਹਿਲਾਂ ਤਾਂ ਚਲੋ ਆਪਾਂ ਕਹਿ ਲਈਏ ਗੱਲ ਹਾਸੇ ਵਾਲੀ ਵੀ ਆ ਵੀ ਜਦੋਂ ਕੋਈ ਜਿੱਤ ਕੇ ਆਉਂਦਾ ਏ, ਉਹਦੇ ਕਿੱਥੇ ਤਾਂ ਫੁੱਲਾਂ ਦਾ ਹਾਰ ਪੈਂਦਾ ਏ ਤੇ ਕਿੱਥੇ ਉਹਦੇ ਆਉਣ ਸਾਰ ਉਹਦੇ ਏਅਰਪੋਰਟ ਦੇ ਉੱਪਰ ਹਨਾ ਚਪੇੜਾਂ ਪੈਂਦੀਆਂ। ਦੂਸਰਾ ਪੱਖ ਜੇ ਆਪਾਂ ਦੇਖੀਏ, ਕਿਉਂਕਿ ਉਹ ਭੈਣ ਆ, ਉਹਨੂੰ ਮੁਅੱਤਲ ਵੀ ਕਰ ਦਿੱਤਾ, ਉਹਦੇ ਤੇ ਹੁਣ ਕੋਈ ਕਾਰਵਾਈ ਕੇਸ ਵੀ ਚੱਲੂਗੀ। ਤੁਸੀਂ ਇਹ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ ਆਪਣੇ ਨਜ਼ਰੀਏ ਦੇ ਨਾਲ?
ਦੇਖੋ, ਇਹ ਪੰਜਾਬ ਦੀ ਸ਼ੁਰੂ ਤੋਂ ਹੀ ਜਿਹੜੀ ਫਿਤਰਤ ਰਹੀ ਆ ਵੀ ਇਹਨਾਂ ਨੇ ਬਦਲਾ ਲਿਆ ਹੈ ਜਾਂ ਮੁਕਾਬਲਾ ਕੀਤਾ, ਇਹ ਕਹਿ ਲਈਏ ਜਿਹੜਾ ਪੁਰਾਤਨ ਦੇਖਿਆ ਜਾਵੇ ਸਿਕੰਦਰ ਵਰਗਿਆਂ ਦੇ ਵੀ ਸਾਹਮਣੇ ਅੜਦੇ ਰਿਹਾ ਆਪਣੇ ਪੰਜਾਬੀ। ਫਿਰ ਮੁਗਲ ਕਾਲ ਦੇ ਵੀ ਗੱਲ ਕਰ ਲਓ ਜਾਂ ਅੰਗਰੇਜ਼ ਕਾਲ ਦੀ ਗੱਲ ਕਰ ਲਓ ਜਾਂ ਹੁਣ ਦੇ ਆਪਣੇ ਜਦੋਂ ਦਾ ਆਜ਼ਾਦ ਹੋਇਆ ਉਦੋਂ ਤੋਂ ਵੀ ਬਹੁਤ ਸਾਰੀਆਂ ਘਟਨਾਵਾਂ, ਹੁਣ ਸਾਰੀਆਂ ਘਟਨਾਵਾਂ ਦਾ ਆਪਾਂ ਜ਼ਿਕਰ ਕਰਾਂਗੇ ਤਾਂ ਬਹੁਤ ਲੰਬੀ ਵੀਡੀਓ ਹੋ ਜੂਗੀ।
ਬਿਲਕੁਲ।
ਆਪਾਂ ਇਸੇ ਮਸਲੇ ਤੇ ਜੇ ਗੱਲ ਕਰੀਏ ਕਿ ਕੰਗਣਾ ਰਣੌਤ ਜਿੱਥੇ ਕਿਸਾਨੀ ਜਦੋਂ ਸੰਘਰਸ਼ ਚੱਲ ਰਿਹਾ ਸੀ ਉਦੋਂ ਇਹਨੇ ਬਹੁਤ ਹੀ ਗਲਤ ਬਿਆਨ ਦਿੱਤਾ ਸੀ ਵੀ ਜਿਹੜੀਆਂ ਬੀਬੀਆਂ ਸਾਡੀਆਂ ਬਹੁਤ ਹੀ ਸਤਿਕਾਰਯੋਗ, ਇੱਕ ਬਹੁਤ ਹੀ ਬਜ਼ੁਰਗ ਮਾਤਾ ਮਹਿੰਦਰ ਕੌਰ, ਉਹਦੇ ਵੱਲ ਦੇਖ ਕੇ ਇਹਨੇ ਆਖਿਆ ਸੀ ਵੀ ਇਹ ਜਿਹੜੀਆਂ ਸਾਰੀਆਂ ਨਾ 100-100 ਰੁਪਏ ਦਿਹਾੜੀ ਤੇ ਜਾਂ 100-100 ਰੁਪਏ ਤੇ ਖਰੀਦੀਆਂ ਹੋਈਆਂ ਨੇ।
ਹਾਂ, ਇਹ ਬਿਆਨ ਵੀ ਦਿੱਤਾ ਹੈ ਕੁਲਵਿੰਦਰ ਕੌਰ ਨੇ, ਇਹ ਬਿਆਨ ਵੀ ਦਿੱਤਾ ਹੈ। ਉਹਨੇ ਇਹ ਕਿਹਾ ਵੀ ਆ ਵੀ ਇਹਨੇ ਸਾਡੀਆਂ ਮਾਵਾਂ ਨੂੰ ਇਹ ਕਿਹਾ ਸੀ ਵੀ 100-100 ਰੁਪਏ ਦੇ ਉੱਪਰ ਬੈਠੀਆਂ ਨੇ।
ਇਸ ਤੋਂ ਬਿਨਾਂ ਵੀ ਇਹਦੇ ਬਿਆਨ ਹਮੇਸ਼ਾ ਵਿਵਾਦਿਤ ਰਹੇ ਆ ਪੰਜਾਬੀਆਂ ਪ੍ਰਤੀ ਜਾਂ ਸਾਡੇ ਸਿੱਖਾਂ ਪ੍ਰਤੀ, ਜਿਹੜੇ ਸਾਡੇ ਗਾਇਕ ਕਲਾਕਾਰ ਵੀਰ ਨੇ ਜਿਹੜੇ ਪੰਜਾਬ ਦੀ ਗੱਲ ਕਰਦੇ ਆ ਜਾਂ ਕਿਸਾਨੀ ਮਸਲਿਆਂ ਦੀ ਗੱਲ ਕਰਦੇ ਆ, ਜਿੱਦਾਂ ਦਲਜੀਤ ਦੋਸਾਂਝ, ਪਿੱਛੇ ਜੇ ਆਪਣਾ ਇੱਕ ਮੁੰਡਾ ਸੁਭ ਮੇਰਾ ਖਿਆਲ ਉਹਦਾ ਵੀ ਇਹਨੇ ਵਿਰੋਧ ਕੀਤਾ ਸੀ।
ਹਾਂ, ਉਹਦੇ ਨਾਲ ਵੀ ਇਹਦਾ ਕਾਫੀ ਰੌਲਾ ਚੱਲਦਾ।
ਹਾਂ, ਇਹਨੇ ਵਿਰੋਧ ਕੀਤਾ ਸੀ ਵੀ ਇਹ ਖਾਲਿਸਤਾਨੀ ਹੈ, ਇਹ ਖਾਲਿਸਤਾਨ ਨੂੰ ਪ੍ਰਮੋਟ ਕਰਦੇ ਆ। ਇਸ ਤਰ੍ਹਾਂ ਕਰਕੇ ਇਹਦਾ ਹਮੇਸ਼ਾ ਵਿਵਾਦਾਂ 'ਚ ਰਹਿੰਦੀ ਆ ਤੇ ਸਾਨੂੰ ਮਤਲਬ ਟਾਰਗੇਟ ਕਰਦੀ ਰਹਿੰਦੀ ਆ ਪੰਜਾਬ ਨੂੰ। ਤੇ ਉਹ ਕੁੜੀ ਦੇ ਅੰਦਰ ਹੋ ਸਕਦਾ ਵੀ ਉਹ ਗੁੱਸਾ ਸੀ ਜਿਹੜਾ ਉਹ ਕਿਸਾਨੀ ਸੰਘਰਸ਼ ਵੇਲੇ ਦਾ, ਜਾਂ ਕਿਤੇ ਨਾ ਕਿਤੇ ਸਿਆਸੀ ਜਿਹੜਾ ਸਟੰਟ ਵੀ ਹੋ ਸਕਦਾ ਹੈ, ਕਿਉਂਕਿ ਉਧਰ ਸਰਕਾਰ ਦਾ ਮਸਲਾ ਉਲਝਿਆ ਹੋਇਆ ਮੋਦੀ ਸਾਹਿਬ ਦਾ, ਸਰਕਾਰ ਕੋਈ ਬਣ ਨਹੀਂ ਰਹੀ। ਉਹ ਬਹੁਤ ਵੱਡੀ ਖਬਰ ਉਹ ਅਸਲ ਦੇ ਵਿੱਚ ਵੀ ਸਰਕਾਰ ਕਿਹਦੀ ਬਣੂ, ਸਾਰਿਆਂ ਦੀ ਨਿਗਾਹ ਉੱਥੇ ਟਿਕੀ ਹੋਈ ਆ, ਪਰ ਉਹਦੇ ਵਿੱਚ ਕੋਈ ਹੋਰ ਮਸਲਾ ਖੜਾ ਕਰ ਦਿੱਤਾ ਜਾਵੇ, ਜੇ ਕੋਈ ਹੋਰ ਖਬਰ ਖੜੀ ਕਰ ਦਿੱਤੀ ਜਾਵੇ ਤਾਂ ਉਧਰੋਂ ਲੋਕਾਂ ਦਾ ਧਿਆਨ ਹਟ ਜਾਂਦਾ ਤੇ ਉਧਰ ਜਿਹੜੀ ਉਹਨਾਂ ਨੇ ਅੰਦਰ ਖਾਤੇ ਆਪਣੀ ਲੁਕਵੀਂ ਖਿਚੜੀ ਪਕਾ ਲੈਣੀ ਆ।
ਠੀਕ ਹੈ, ਮੇਰੇ ਸਮਝਣ ਦਾ ਭਾਵ ਇਹ ਆ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜੇ ਕੰਗਣਾ ਰਣੌਤ ਦੇ ਇਸ ਤਰ੍ਹਾਂ ਦੇ ਨਾਲ ਚਪੇੜ ਵੱਜਦੀ ਆ ਤਾਂ ਇਹਦੇ ਨਾਲ ਕੋਈ ਭਾਜਪਾ ਨੂੰ ਫਾਇਦਾ ਹੋਊਗਾ ਤੁਹਾਡੇ ਕਹਿਣ ਮੁਤਾਬਕ?
ਹੋ ਸਕਦਾ ਹੈ, ਕਿਉਂ ਉਹਨਾਂ ਨੇ ਹੋ ਸਕਦਾ ਇਹਨੂੰ ਕੰਗਣਾ ਨੂੰ, ਕੁੜੀ ਨੂੰ ਨਹੀਂ ਆਪਾਂ ਕਹਿ ਸਕਦੇ ਉਹਨੂੰ ਤਿਆਰ ਕੀਤਾ ਗਿਆ ਹੋਵੇਗਾ, ਕਿਉਂਕਿ ਪਤਾ ਨਹੀਂ ਕਦੋਂ ਕਿਹਨੇ, ਉਹ ਤਾਂ ਏਅਰਪੋਰਟ ਤੇ ਆਪਣੀ ਆਮ ਡਿਊਟੀ ਕਰ ਰਹੀ ਆ ਤੇ ਆਮ ਹੀ ਕੌਣ ਆ ਰਿਹਾ ਉਹਨੂੰ ਪਤਾ ਨਹੀਂ, ਇੱਕਦਮ ਤਿਆਰੀ ਨਹੀਂ ਹੋ ਸਕਦੀ ਵੀ ਉਹਨੇ ਮਾਰਿਆ। ਹੋ ਸਕਦਾ ਕੰਗਣਾ ਨੂੰ ਉੱਥੋਂ ਤਿਆਰ ਕਰਕੇ ਭੇਜਿਆ ਗਿਆ ਹੋਵੇ ਵੀ ਤੂੰ ਉੱਥੇ ਸਿੱਖ ਮੁਲਾਜ਼ਮ ਜਿਹੜੇ ਵੀ ਹੋਣ, ਵਿਸ਼ੇਸ਼ ਇਸ ਕੁੜੀ ਫੋਰਸ ਦੀ ਗੱਲ ਨਹੀਂ, ਕਿਉਂਕਿ ਹੁਣ ਚੰਡੀਗੜ੍ਹ ਦਾ ਏਅਰਪੋਰਟ ਆ, ਉੱਥੇ ਸਿੱਖ ਹੋਣਗੇ ਲਾਜ਼ਮੀ ਗੱਲ ਆ।
ਲਾਜ਼ਮੀ ਲਾਜ਼ਮੀ, ਬਿਲਕੁਲ।
ਤੇ ਉੱਥੇ ਉਹਨੂੰ ਕਿਹਾ ਗਿਆ ਹੋਵੇਗਾ ਵੀ ਤੂੰ ਕਿਸੇ ਸਿੱਖ ਨੂੰ ਟਾਰਚਰ ਕਰਨਾ, ਉਹਨੂੰ ਤੂੰ ਉਸਕਾਉਣਾ ਹੈ ਮਤਲਬ ਵੀ ਉਹ ਭੱਦੀ।
ਇਹ ਭਾਈ ਹੰਸਰਾਜ ਸਿੰਘ ਜੀ, ਇਹ ਗੱਲ ਸਾਹਮਣੇ ਵੀ ਆ ਰਹੀ ਆ, ਉਹਨਾਂ ਦੇ ਨਾਲ ਜਿਹੜੀ ਸਾਥੀ ਮਹਿਲਾ ਜਿਹੜੀ ਨਾਲ ਦੀ ਆ ਡਿਊਟੀ ਨਿਭਾ ਰਹੀ ਆ, ਉਹਨੇ ਵੀ ਇਹ ਗੱਲ ਦਾ ਬਿਆਨ ਦਿੱਤਾ ਵੀ ਇਹਨੂੰ ਕੌਰ ਖਾਲਿਸਤਾਨੀ ਕਹਿ ਕੇ ਇਹਨੇ ਟਾਰਗੇਟ ਕੀਤਾ ਏ, ਜਾਣ ਕੇ ਉਕਸਾਉਣ ਦੀ ਖਾਤਰ। ਕੋਈ ਇਹ ਵੀ ਗੱਲ ਸਾਹਮਣੇ ਆ ਰਹੀ ਹੈ।
ਬਿਲਕੁਲ ਇਹੀ ਗੱਲ ਸਾਹਮਣੇ ਵੀ ਆ ਰਹੀ ਆ ਤੇ ਕਿਤੇ ਨਾ ਕਿਤੇ ਇਹ ਜ਼ਰੂਰੀ ਨਹੀਂ ਵੀ ਆਪਾਂ ਸਹੀ ਹੋਈਏ, ਆ ਗੱਲ ਮੇਰੀ 100% ਸੱਚ ਆ ਜਾਂ ਸਹੀ ਆ, ਇਹਦੇ ਤੇ ਆਪਣੀ ਆਪਣੀ ਰਾਏ ਸਭ ਦੀ ਹੋ ਸਕਦੀ ਆ। ਪੰਜਾਬੀ ਖੂਨ ਉੱਦਾਂ ਵੀ ਉਬਾਲਾ ਖਾ ਸਕਦਾ ਵੀ ਉਹ ਕੁੜੀ ਕਹਿੰਦੀ ਆ ਵੀ ਮੇਰੀ ਮਾਤਾ ਸੀ, ਉਹਦੇ ਬਿਆਨ ਆਪਾਂ ਉਹਦੇ ਸੁਣੇ ਆ ਸਾਰਿਆਂ ਨੇ, ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਵੀਡੀਓ।
ਬਿਲਕੁਲ
ਉਹ ਕਹਿ ਰਹੀ ਵੀ ਜਦੋਂ ਇਹ ਬੋਲ ਰਹੀ ਸੀ ਤਾਂ ਮੇਰੀ ਮਾਂ ਵੀ ਉਸ ਧਰਨੇ 'ਚ ਸੀ।
ਉੱਥੇ
ਉਸ ਗੱਲ ਦਾ ਉਹਨੂੰ ਗੁੱਸਾ ਵੀ ਹੋ ਸਕਦਾ। ਤੇ ਦੂਜੇ ਪਾਸੇ ਜੇ ਦੇਖਿਆ ਜਾਵੇ ਉਸ ਖਬਰ ਨੂੰ, ਜਿਹੜੀ ਰਾਜਨੀਤਿਕ ਵੱਡੀ ਗੱਲ ਆ ਵੀ ਸਰਕਾਰ ਬਣਨੀ ਆ, ਉਲਝਿਆ ਹੋਇਆ ਕੰਮ, ਇੱਕ ਪਾਸੇ ਕਾਂਗਰਸ ਵੀ ਆਪਣੀਆਂ ਸੀਟਾਂ ਪੂਰੀਆਂ ਕਰਨ ਦੇ ਚੱਕਰ 'ਚ ਆ ਤੇ ਇੱਧਰਲੀ ਭਾਜਪਾ ਵੀ। ਇਹ ਦੋਨੇ ਸਰਕਾਰਾਂ ਹਲੇ ਕਿਸੇ ਦੀ ਵੀ ਨਹੀਂ ਬਣਦੀ ਨਜ਼ਰ ਆਉਂਦੀ, ਦੋਨੇ ਖਿੱਚਾ ਧੂਈ ਹੋ ਰਹੀ ਹੈ ਇੱਧਰ ਉੱਧਰ ਦੀ। ਉਸ ਗੱਲ ਨੂੰ ਢੱਕਣ ਵਾਸਤੇ ਹੋ ਸਕਦਾ ਵੀ ਆਹ ਮਸਲਾ ਖੜਾ ਕਰ ਦਿਓ, ਕਿਉਂਕਿ ਚੈਨਲ ਜਿਹੜਾ ਮੀਡੀਆ ਹੈ, ਮੋਦੀ ਮੀਡੀਆ ਖਾਸ ਕਰਕੇ ਉਹਨੂੰ ਕਿਹਾ ਜਾਂਦਾ ਆ, ਸੋਸ਼ਲ ਮੀਡੀਆ ਤਾਂ ਆਪਾਂ ਦੇਖ ਰਹੇ ਹਾਂ ਵੀ ਇਹ ਕੁੜੀ ਦੀ ਤਾਰੀਫ ਹੋ ਰਹੀ ਆ, ਆਪਣੇ ਕੋਲੇ ਪੰਜਾਬੀ ਜਿੰਨੇ ਵੀ ਵੀਰ ਆ।
ਬਿਲਕੁਲ ਆ ਪੰਜਾਬ 'ਚ ਤਾਂ ਕੱਲ੍ਹ ਤੋਂ ਹੀ ਤਾਰੀਫਾਂ ਹੋ ਰਹੀਆਂ ਨੇ ਉਹ ਬੇਟੀ ਦੀ,
ਹਾਂ, ਤੇ ਉਧਰ ਜਿਹੜਾ ਹੈਗਾ ਨਾ ਇਹਨਾਂ ਦੇ ਚੈਨਲ ਹੈਗੇ ਆ ਨੈਸ਼ਨਲ ਮੀਡੀਆ, ਉੱਥੇ ਕਿਉਂਕਿ ਕੰਗਣਾ ਨੇ ਜਾਂਦੇ ਹੀ ਫੇਰ ਬਿਆਨ ਦਿੱਤਾ ਨਾ ਵੀ ਪੰਜਾਬ ਦੇ ਵਿੱਚ ਜਿਹੜਾ ਇਹ ਅੱਤਵਾਦ ਵੱਧ ਰਿਹਾ,
ਨੈਸ਼ਨਲ ਮੀਡੀਆ। ਹੂੰ
ਤੇ ਉਹ ਇਹੀ ਕਹਿਣਗੇ ਵੀ ਅੱਤਵਾਦੀ ਹਮਲਾ ਜੀ, ਦੇਖੋ ਅੱਤਵਾਦੀ ਹਮਲਾ, ਇੱਕ ਜਿਹੜੀ ਲੋਕ ਸਭਾ ਦੀ ਚੁਣੀ ਹੋਈ ਮੈਂਬਰ ਤੇ ਪੰਜਾਬ ਦੇ ਵਿੱਚ ਜਿਹੜਾ ਕਿ ਅੱਤਵਾਦੀ ਹਮਲਾ ਹੋਇਆ, ਇਹਨੂੰ ਅੱਤਵਾਦੀ ਹਮਲਾ ਬਣਾਉਣਗੇ ਤੇ ਅੱਤਵਾਦ ਵੱਧ ਰਿਹਾ ਪੰਜਾਬ ਦੇ ਵਿੱਚ।
ਹੂੰ ਅੱਤਵਾਦੀ ਹੋਣ
ਇਹੀ ਉਹ ਕੱਲ ਰਾਤ ਤੋਂ ਹੀ ਚੱਲ ਰਿਹਾ ਹੋਵੇਗਾ ਤੇ ਅੱਜ ਵੀ ਦਿਨ ਅੱਗੇ 5-7 ਦਿਨ ਇਸੇ ਮਸਲੇ ਤੇ ਰਹਿਣਗੇ। ਉਹ ਜਿਹੜੀ ਉਹ ਖਬਰਾਂ ਦਿਖਾਉਣੀਆਂ ਹੀ ਨਹੀਂ ਵੀ ਉਧਰ ਸਰਕਾਰ 'ਚ ਕੀ ਹੋ ਰਿਹਾ, ਕੌਣ ਬਣ ਰਿਹਾ, ਕਿਹੜੇ ਜਿਹੜੇ ਕਿਹੜੇ ਵਿਧਾਇਕ ਕਿੱਧਰ ਜਾ ਰਹੇ, ਕਿਹੜੇ ਕਿੱਧਰ ਜਾ ਰਹੇ, ਇਹ ਗੱਲਾਂ ਜਿਹੜੀਆਂ ਢੱਕੀਆਂ ਜਾਣਗੀਆਂ
ਇਸੇ ਮਸਲੇ ਜੀ। ਹਾਂ, ਇਹ ਤਾਂ ਨਾ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਆ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਵੀ ਇਹ ਮਸਲੇ ਨੂੰ ਇਹ ਕਹਿ ਦੇਣਾ ਵੀ ਪੰਜਾਬ 'ਚ ਅੱਤਵਾਦ ਆ, ਇਹ ਬਹੁਤ ਵੱਡੀ ਉਹਨਾਂ ਨੇ ਵੀ ਨਿੰਦਿਆ ਕੀਤੀ ਆ। ਦੇਖੋ ਕੱਲ ਇੱਕ ਤਾਂ 6 ਜੂਨ ਆ, 6 ਜੂਨ ਸ਼ਹੀਦੀ ਦਿਹਾੜਾ ਸਾਰਾ ਘੱਲੂਘਾਰਾ ਦਿਵਸ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ।
ਜੀ।
ਉਸੇ ਦਿਨ ਹੀ ਸਾਰੇ ਪੰਜਾਬ ਨੂੰ ਕਹਿ ਦੇਣਾ ਵੀ ਪੰਜਾਬ ਦੇ ਵਿੱਚ ਅੱਤਵਾਦ ਆ, ਕਿੱਡੀ ਵੱਡੀ ਮਾੜੀ ਗੱਲ ਆ। ਦੇਖੋ ਕਿੰਨਾ ਜ਼ਹਿਰ ਜਿਹੜਾ ਆਪਣੇ ਮੂੰਹ ਦੇ ਵਿੱਚ ਉਗਲ ਰਹੀ ਆ ਕੰਗਣਾ ਰਣੌਤ, ਉਹ ਗੱਲ ਉਹ ਵੀ ਬਹੁਤ ਧਿਆਨ 'ਚ ਦੇਖਣ ਵਾਲੀ ਆ।
ਉਹੀ ਲੋਕਾਂ ਨੂੰ ਜਿਹੜੇ ਹਿੰਦੁਸਤਾਨ ਦਿਆਂ ਨੂੰ ਇਹ ਕਹਿ ਕੇ ਜਾਣੀ ਮਤਲਬ ਜਚਾ ਦਿੱਤੀ ਜਾਊਗੀ ਗੱਲ ਵੀ ਦੇਖੋ ਜੀ ਅੱਤਵਾਦ ਵੱਧ ਰਿਹਾ ਹੈ ਤੇ ਇਹਦੇ ਤੇ ਕੰਗਣਾ ਤੇ। ਵੈਸੇ ਤਾਂ ਹੁਣ ਬਹੁਤ ਜਿਹੜੇ ਲੋਕ ਸਮਝਦਾਰ ਹੈਗੇ ਆ, ਸੋਸ਼ਲ ਮੀਡੀਆ ਨਾਲ ਦੀ ਨਾਲ ਖਬਰ ਪਹੁੰਚ ਜਾਂਦੀ ਹੈ। ਤੇ ਇੱਥੇ ਮੈਂ ਇੱਕ ਹੋਰ ਗੱਲ ਇੱਥੇ ਕਹਿਣੀ ਚਾਹੂੰਗਾ ਵੀ ਪਿੱਛੇ ਦਾ ਇੱਕ ਜ਼ਿਕਰ ਕਰਦੇ ਨੇ ਵੀਰ ਸਾਰੇ ਜਿਹੜੇ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਹਾਂ ਵੀ ਜਿਹੜਾ 11/11 ਤਰੀਕ ਕਰਕੇ ਤੈਅ ਕੀਤਾ ਜਾਂਦਾ ਜਿਹੜਾ ਹਵਾਰਾ
ਬਿਲਕੁਲ ਹੁਣ ਥੱਪੜ ਦਿਵਸ ਕਹਿੰਦੇ ਆ ਜਿਹਨੂੰ।
ਸਾਹਿਬ ਦੇ, ਪਰ ਉਹ ਤੋਂ ਪਹਿਲਾਂ ਇੱਕ ਹੋਰ ਥੱਪੜ ਦਾ ਜ਼ਿਕਰ ਆਉਂਦਾ ਹੈ ਤੇ ਇੱਥੇ ਮੈਂ ਇਹ ਵੀ ਜ਼ਰੂਰ ਕਹਿਣਾ ਚਾਹੂੰਗਾ ਵੀ ਬੀਬੀ ਬਿਮਲ ਕੌਰ ਜਿਹੜੇ ਆਪਣੇ ਇੱਧਰ ਹਲਕਾ ਫਰੀਦਕੋਟ ਤੋਂ ਜਿੱਤੇ ਨੇ, ਭਾਈ ਸਰਬਜੀਤ ਸਿੰਘ ਸੁਪੁੱਤਰ, ਹਾਂ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਬੀਬੀ ਬਿਮਲ ਕੌਰ, ਉਹਨਾਂ ਬਾਰੇ ਮੈਂ ਕਈ ਕਮੈਂਟ ਦੇਖਿਆ, ਕਿਸੇ ਵੀਰ ਨੇ ਕੋਈ ਪੋਸਟ ਨਹੀਂ ਪਾਈ, ਕੋਈ ਵੀਡੀਓ ਨਹੀਂ ਇਹਦੇ ਬਾਰੇ ਆਈ ਵੀ ਬੀਬੀ ਬਿਮਲ ਕੌਰ ਜਾਂ ਸੁੱਚਾ ਸਿੰਘ ਜਿਹੜੇ ਇਹਨਾਂ ਦੇ ਦਾਦਾ ਜੀ ਸੀ, ਵੀ ਉਹਨਾਂ ਨੇ ਜਿਹੜਾ ਆਪਣੇ ਐਮਪੀ ਕਾਲ ਦੇ ਵਿੱਚ ਕੁਛ ਕਰਿਆ, ਉਹਨਾਂ ਨੂੰ ਐਮਪੀ ਬਣਾਇਆ ਸੀ, ਉਹਨਾਂ ਨੇ ਕੁਛ ਨਹੀਂ ਕਰਿਆ, ਐਵੇਂ ਕਰਕੇ ਕੋਈ ਵੀਡੀਓ ਜਾਂ ਪੋਸਟ ਤਾਂ ਨਹੀਂ ਸਾਹਮਣੇ ਆਈ।
ਹੂੰ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ।
ਪਰ ਮੈਂ ਕਮੈਂਟ ਦੇਖਿਆ ਕਈ ਥਾਵਾਂ ਤੇ ਇਵੇਂ ਕਰਿਆ ਵੀ ਅਸੀਂ ਬਣਾਇਆ ਸੀਗਾ ਜੀ, ਇਹਨਾਂ ਨੇ ਕੀ ਕਰਤਾ ਬੀਬੀ ਬਿਮਲ ਕੌਰ ਬਾਰੇ।
ਜੀ।
ਸੋ ਆਹ ਥੱਪੜਾਂ ਵਾਲੀ ਲਿਸਟ 'ਚ ਹੀ ਪਹਿਲਾਂ ਤਾਂ ਜੇ ਆਪਾਂ ਜ਼ਿਕਰ ਕਰੀਏ ਤਾਂ ਬੀਬੀ ਬਿਮਲ ਕੌਰ ਨੇ ਸਰਦਾਰ ਸਰਜੀਤ ਸਿੰਘ ਬਰਨਾਲਾ ਨੂੰ ਦਰਬਾਰ ਸਾਹਿਬ ਡਿਉਢੀ ਦੇ ਅੰਦਰ ਥੱਪੜ ਮਾਰਿਆ ਸੀ ਤੇ ਉੱਥੋਂ ਬਾਹਰ ਕੱਢਿਆ ਸੀ, ਕਿਉਂਕਿ ਇਹ ਜਿਹੜਾ ਇੱਕ ਮਸਲਾ ਬਣਿਆ ਸੀ ਜਿਹਦਾ ਕੇਸ ਬੀਬੀ ਬਿਮਲ ਕੌਰ ਤੇ ਪਿਆ ਸੀਗਾ 1986 ਦੇ ਵਿੱਚ, 84 'ਚ ਤਾਂ ਜਿਹੜਾ ਸਾਰਾ ਘਟਨਾਕ੍ਰਮ ਹੁੰਦਾ ਉਹ ਸਾਰਿਆਂ ਨੂੰ ਪਤਾ ਹੈ ਆਪਾਂ ਨੂੰ।
ਹੂੰ ਹੂੰ ਜੀ।
ਉਦੋਂ ਬਾਅਦ ਉਹ ਬੀਬੀ ਬਿਮਲ ਕੌਰ ਜਿਹੜੇ ਸਰਕਾਰੀ ਹਸਪਤਾਲ ਦੇ ਵਿੱਚ ਡਿਊਟੀ ਕਰਦੇ ਸੀ, ਉਹਨਾਂ ਦੀ ਡਿਊਟੀ ਚਲੀ ਜਾਂਦੀ ਹੈ, ਉਹਨਾਂ ਦੀ ਖਿੱਚਾ ਧੂਈ ਹੁੰਦੀ ਹੈ, ਪੁੱਛ ਦੱਸ ਹੁੰਦੀ ਰਹਿੰਦੀ ਹੈ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ 1.5 ਸਾਲ ਤੋਂ ਲੈ ਕੇ 7 ਸਾਲ ਤੱਕ, ਉਹਨਾਂ ਤੇ ਬਹੁਤ ਤਸ਼ੱਦਦ ਹੋਇਆ।
ਤਾਂ ਉਹ ਤਸ਼ੱਦਦ ਹੋਇਆ ਬਹੁਤ ਕਾਫੀ
ਉਧਰ ਤਸ਼ੱਦਦ ਉਹਨਾਂ ਤੇ ਹੁੰਦਾ ਰਿਹਾ, ਇੱਧਰ ਆਪਣੇ ਸਿੱਖ ਹਲਕਿਆਂ 'ਚ ਉਹਨਾਂ ਦਾ ਸਤਿਕਾਰ ਵੱਧਦਾ ਰਿਹਾ।
ਵੱਧ।
ਉਹ ਆਮ ਲੇਡੀ ਸੀ, ਉਹਦਾ ਕੋਈ ਰਾਜਨੀਤਿਕ ਜਾਂ ਹੋਰ ਆ ਜਿਹੜਾ ਘਟਨਾਕ੍ਰਮ ਹੋਇਆ ਸੀ ਇਹਦੇ ਬਾਰੇ ਕੋਈ ਉਹਨੂੰ ਜਾਣਕਾਰੀ ਨਹੀਂ ਸੀ, ਕੋਈ ਉਹਦਾ ਲੈਣਾ ਦੇਣਾ ਨਹੀਂ ਸੀ।
ਹੂੰ
ਉਹ ਇੱਕ ਆਮ ਜਿਹੜੀ ਨਰਸਿੰਗ ਦੀ ਜਿਹੜੀ ਮੁਲਾਜ਼ਮ ਸੀ, ਆਪਦਾ ਆਪਣੀ ਸਰਵਿਸ ਕਰਦੀ ਸੀ, ਆਪਣੇ ਬੱਚੇ ਪਾਲਦੀ ਸੀ।
ਗੱਲ ਹਾਂਜੀ ਉਹੀ ਭਾਈ ਸਾਹਿਬ ਗੱਲ ਆ, ਇੱਥੇ ਵੀ ਗੱਲ ਉਹੀ ਚੱਲ ਰਹੀ ਹੈ। ਦੇਖੋ ਬੀਬੀ ਬਿਮਲ ਕੌਰ ਖਾਲਸਾ ਜੀ ਵੀ ਉਸ ਵਕਤ ਇੱਕ ਪੰਜਾਬ ਦੀ ਧੀ ਆ, ਹਨਾ। ਦੇਖੋ ਇਹ ਕੁਲਵਿੰਦਰ ਕੌਰ ਵੀ ਇੱਕ ਪੰਜਾਬ ਦੀ ਧੀ ਆ। ਗੱਲ ਆ ਵੀ ਉਹ ਪੰਜਾਬ ਦਾ ਜਿਹੜਾ ਖੂਨ ਆ, ਜ਼ਰੂਰੀ ਨਹੀਂ ਹੈ ਇਹ ਜਿਹੜਾ ਪੰਜਾਬ ਦਾ ਖੂਨ ਇਹਦੇ ਅੰਦਰ ਦਰਦ ਆ, ਚਾਹੇ ਉਹ ਔਰਤ ਆ, ਚਾਹੇ ਉਹ ਮਰਦ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਸਿੱਖ ਬੀਬੀ ਆ, ਸਭ ਦੇ ਅੰਦਰ ਇੱਕ ਦਰਦ ਜ਼ਰੂਰ ਹੈਗਾ ਇਹ ਪੰਥ ਪ੍ਰਤੀ। ਇਹ ਉਦੋਂ ਵੀ ਸੀ, ਹੁਣ ਵੀ ਸੀ ਤੇ ਐਂ ਹੀ ਰਹੂਗਾ। ਕਿਉਂਕਿ ਪੰਜਾਬ ਦੇ ਵਿੱਚ ਜਦੋਂ ਮੰਨ ਲਓ ਨਾ ਜੇ ਇਹ ਡਿਗਰੀ ਹੈ ਜਿਹੜੀ ਅਣਖ ਦੀ ਡਿਗਰੀ ਕਾਲਜਾਂ ਚੋਂ ਨਹੀਂ ਮਿਲਦੀ, ਅਣਖ ਦੀ ਡਿਗਰੀ ਲੈਣ ਲਈ ਪੰਜਾਬ ਦੇ ਵਿੱਚ ਜਨਮ ਲੈਣਾ ਪੈਂਦਾ। ਸੋ ਇਹ ਕਾਫੀ ਗੱਲਾਂ ਹੈ। ਤੇ ਮੈਂ ਗੱਲ ਹੋਰ ਤੁਹਾਡੇ ਨਾਲ ਕਰਨੀ ਚਾਹੁੰਦਾ ਵੀ ਦੇਖੋ ਜਿਸ ਤਰ੍ਹਾਂ ਦੇ ਨਾਲ ਬੀਬੀ ਕੁਲਵਿੰਦਰ ਕੌਰ ਨੇ ਕਿਹਾ ਵੀ ਉਹ ਧਰਨੇ ਦੇ ਵਿੱਚ ਉੱਥੇ ਮੇਰੀ ਮਾਤਾ ਵੀ ਬੈਠੀ ਸੀ, ਮੈਂ ਆਪਦੀ ਮਾਂ ਦੀ ਇਨਸਲਟ ਨਹੀਂ ਇਹਦੇ ਮੂੰਹੋਂ ਸੁਣ ਸਕਦੀ, ਉਹਨੇ ਇਹ ਗੱਲ ਬਿਆਨ ਦਿੱਤੀ ਹੈ।
ਬਿਲਕੁਲ, ਹਾਂ,
ਹੁਣ ਤੁਸੀਂ ਇਹ ਦੇਖੋ ਵੀ ਉੱਥੇ ਕਿੰਨੀਆਂ ਕਿਸਾਨ ਜਥੇਬੰਦੀਆਂ ਬੈਠੀਆਂ। ਮੈਂ ਤੁਹਾਡੇ ਤੋਂ ਇਹ ਪ੍ਰਸ਼ਨ ਪੁੱਛਣਾ ਚਾਹੁੰਦਾ ਕਿ ਅੱਜ ਉਹ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਬਣੀਆਂ ਹੋਈਆਂ ਨੇ, ਕੀ ਇਹ ਬੀਬੀ ਦੇ ਨਾਲ ਉੱਥੇ ਖੜਨਗੀਆਂ ਜਾਂ ਕੀ ਲੱਗਦਾ ਤੁਹਾਡਾ ਕੀ ਵਿਚਾਰ ਆ?
ਖੜਨਾ ਚਾਹੀਦਾ, ਬਿਲਕੁਲ ਖੜਨਾ ਚਾਹੀਦਾ। ਬਹੁਤ ਸਾਰੇ ਬਿਆਨ ਆ ਰਹੇ। ਇੱਕ ਸੰਸਥਾ ਕੋਈ ਮੇਰੇ ਖਿਆਲ ਹੈਗੇ ਆ ਅਜੇਪਾਲ ਸਿੰਘ ਬਰਾੜ, ਉਹਨਾਂ ਵੱਲੋਂ ਸੰਸਥਾ ਚੱਲ ਰਹੀ ਆ ਮਿਸ਼ਨ ਸਤਲੁਜ, ਉਹਨਾਂ ਵੱਲੋਂ ਤਾਂ ਜਿਹੜਾ ਆਫਰ ਕੀਤੀ ਗਈ ਹੈ ਵੀ ਅਸੀਂ ਹਰ ਤਰ੍ਹਾਂ ਦੀ ਮਦਦ ਕਰਾਂਗੇ ਤੇ ਢੁਕਵੀਂ ਨੌਕਰੀ ਵੀ ਉਸ ਕੁੜੀ ਨੂੰ ਅਸੀਂ ਪ੍ਰੋਵਾਈਡ ਕਰਾਂਗੇ, ਦੇਵਾਂਗੇ।
ਹੂੰ ਜੀ।
ਉਧਰੋਂ ਤਾਂ ਹੁਣ ਉਹਨੂੰ ਮੁਅੱਤਲ ਕਰ ਦਿੱਤਾ ਗਿਆ, ਹੋਰ ਜਿਹੜੇ ਉਹਦੇ ਤੇ ਕੇਸ ਵਗੈਰਾ ਚੱਲਣੇ ਆ ਉਹ ਸਾਰੇ ਦੇ ਵਿੱਚ ਉਹ ਸੰਸਥਾ ਨੇ ਤਾਂ ਹਾਮੀ ਭਰੀ ਆ, ਫਿਲਹਾਲ ਹਾਲੇ ਆਪਾਂ ਬਹੁਤਾ ਖਬਰਾਂ ਦੇਖੀਆਂ ਵੀ ਨਹੀਂ ਤੇ ਸੋਸ਼ਲ ਮੀਡੀਆ ਤੇ ਵੀ ਕੋਈ ਸੰਸਥਾਵਾਂ ਦਾ ਇਹਨਾਂ ਦਾ ਜਿਹੜੀਆਂ ਆਪਣੀਆਂ ਕਿਸਾਨ ਯੂਨੀਅਨ,
ਹੂੰ ਇੱਕ ਕਿਸਾਨ ਯੂਨੀਅਨ ਦੇ ਮੇਰੇ ਖਿਆਲ ਦੇ ਨਾਲ ਸਰਬਣ ਸਿੰਘ ਪੰਧੇਰ ਜੀ ਕਹਿ ਰਹੇ ਆ ਵੀ ਅਸੀਂ ਇਹਨਾਂ ਦੀ ਪੜਤਾਲ ਕਰ ਰਹੇ ਆ ਵੀ ਇਹਨਾਂ ਦੇ ਬੱਚਿਆਂ ਦਾ, ਕਿਉਂਕਿ ਇਹਨਾਂ ਦੇ ਜਿਹੜੇ ਪਤੀ ਆ ਉਹਨਾਂ ਦੇ ਬਾਰੇ ਵੀ ਗੱਲਬਾਤ ਜਿਹੜੀ ਜਾਣਕਾਰੀ ਮਿਲ ਰਹੀ ਆ, ਇਹਨਾਂ ਦੇ ਪਤੀ ਵੀ ਇਸੇ ਤਰ੍ਹਾਂ ਹੀ ਜੌਬ ਕਰ ਰਹੇ ਆ, ਉਹ ਵੀ ਫੋਰਸ ਦੇ ਵਿੱਚ ਤਾਇਨਾਤ ਨੇ। ਦੋ ਇਹਨਾਂ ਦੇ ਬੱਚੇ ਨੇ ਤਕਰੀਬਨ। ਉਹ ਇਹਨਾਂ ਦੇ ਸਰਵਣ ਸਿੰਘ ਪੰਧੇਰ ਦਾ ਇਹ ਬਿਆਨ ਆ ਕਿ ਅਸੀਂ ਪਤਾ ਕਰ ਰਹੇ ਆ, ਨਾ ਤਾਂ ਇਹਨਾਂ ਦੇ ਬੱਚਿਆਂ ਬਾਰੇ ਪਤਾ ਲੱਗ ਰਿਹਾ ਹੈ ਤੇ ਨਾ ਹੀ ਇਹਨਾਂ ਦੇ ਪਤੀ ਬਾਰੇ ਹਜੇ ਪਤਾ ਲੱਗ ਰਿਹਾ ਵੀ ਕਿੱਥੇ ਆ। ਤੇ ਉਹਨਾਂ ਨੇ ਗੱਲ ਇਹ ਵੀ ਮੇਰੇ ਖਿਆਲ ਦੇ ਨਾਲ ਕਹੀ ਆ ਵੀ ਜੇ ਕੋਈ ਇਸ ਤਰ੍ਹਾਂ ਨਾ ਪਤਾ ਲੱਗਿਆ ਤਾਂ ਅਸੀਂ ਸੰਘਰਸ਼ ਵੱਡਾ ਵੀ ਕਰਾਂਗੇ ਇਹਦੇ ਨਾਲ।
ਬਿਲਕੁਲ ਹੋ ਸਕਦਾ ਵੀ ਜੇ ਉਹਦਾ ਪਤੀ ਵੀ ਸਰਵਿਸ ਤੇ ਆ ਤਾਂ ਉਹਨੂੰ ਵੀ ਹੋ ਸਕਦਾ ਟੌਰਚਰ ਕੀਤਾ ਜਾਵੇ, ਉਹਨੂੰ ਕੱਢਿਆ ਜਾਵੇ ਨੌਕਰੀ ਤੋਂ।
ਉਹਨੂੰ ਕੱਢਿਆ ਜਾਵੇ, ਹੋ ਸਕਦਾ
ਤੇ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ, ਮੈਂ ਤਾਂ ਕਹੂੰਗਾ ਵੀ ਬਿਲਕੁਲ ਉਹਨਾਂ ਨੂੰ ਖੜਨਾ ਚਾਹੀਦਾ ਕੁੜੀ ਦੇ ਨਾਲ, ਉਹਦੀ ਹਰ ਤਰ੍ਹਾਂ ਦੀ ਮਦਦ ਕਰਨੀ ਚਾਹੀਦੀ। ਬਹੁਤ ਸਾਰੀਆਂ ਤਾਂ ਆਪਾਂ ਦੇਖੀਆਂ, ਇੱਕ ਆਪਣਾ ਫੇਸਬੁੱਕ ਤੇ ਚੈਨਲ ਮੈਂ ਦੇਖਿਆ ਗਾ ਪਿੰਡਾਂ ਵਾਲੇ, ਉਹਨਾਂ ਵੱਲੋਂ ਕੁਝ ਪੈਸਿਆਂ ਦੀ ਆਫਰ ਕੀਤੀ ਗਈ ਵੀ ਅਸੀਂ ਉਹ ਪਰਿਵਾਰ ਤੱਕ ਪਹੁੰਚਦੇ ਕਰਾਂਗੇ, ਵੀ ਉਹਨਾਂ ਦੀ ਆਰਥਿਕ ਮਦਦ ਹੋ ਸਕੇ ਜੇ ਕਿਸੇ ਤਰ੍ਹਾਂ ਦੇ ਕੋਈ ਕੇਸ ਚੱਲਦੇ ਆ, ਹੁਣ ਚੱਲਣਗੇ ਵੀ, ਬਿਲਕੁਲ ਚੱਲਣਗੇ, ਕਿਉਂਕਿ ਇੱਕ ਤਾਂ ਉਹ ਸੈਂਟਰ ਦੇ ਮਹਿਕਮੇ 'ਚ ਆ, ਦੂਜਾ ਪੰਜਾਬ ਤੋਂ ਬਾਹਰ ਦੀ ਗੱਲ ਆ।
ਚੱਲਣਗੇ। ਹਾਂ,
ਚੰਡੀਗੜ੍ਹ ਅਸੀਂ ਦਾਅਵਾ ਕਰਦੇ ਹਾਂ ਵੀ ਸਾਡਾ, ਪਰ ਨਹੀਂ, ਉਹ ਵੱਖਰਾ ਹੈ, ਪੰਜਾਬ ਤੋਂ ਬਾਹਰ ਆ।
ਹੂੰ।
ਇਸ ਕਰਕੇ ਵੀ ਉੱਥੇ ਸੈਂਟਰ ਦਾ ਜ਼ੋਰ ਆ, ਪ੍ਰੈਸ਼ਰ ਆ, ਤੇ ਉਹ ਕੁੜੀ ਤੇ ਜਿਹੜੀਆਂ ਕੇਸ ਵਗੈਰਾ ਧਾਰਾਵਾਂ ਜਿਹੜੀਆਂ ਲੱਗਣਗੀਆਂ।
ਦੇਖੋ ਆਪਣੇ, ਮੈਂ ਤਾਂ ਇੱਕ ਹੋਰ ਵੀ ਗੱਲ ਇਹ ਵੀ ਦੇਖੀ ਆ, ਆਪਣੇ ਪੰਜਾਬ ਦੇ ਲੋਕ ਇੰਨੇ ਗਰਮ ਸੁਭਾਅ ਦੇ ਆ, ਜਿਹਨੂੰ ਆਪਾਂ ਕਹਿ ਲਈਏ ਵੀ ਇੰਨੇ ਤੱਤੇ ਆ। ਮੈਂ ਕੱਲ ਵੀਡੀਓ ਦੇਖ ਰਿਹਾ ਸੀ, ਵੀਡੀਓ ਦੇ ਥੱਲੇ ਇੱਕ ਕਮੈਂਟ ਆਇਆ, ਹੋ ਸਕਿਆ ਤਾਂ ਮੈਂ ਕਮੈਂਟ ਤੁਹਾਡੇ ਨਾਲ ਵੀ ਉਹ ਵੀਡੀਓ ਦੇ ਵਿੱਚ ਇੱਥੇ ਸਾਂਝਾ ਕਰੂੰਗਾ ਜੇ ਮੈਨੂੰ ਕਿਤੋਂ ਕਮੈਂਟ ਮਿਲ ਵੀ ਗਿਆ, ਲੱਭ ਵੀ ਗਿਆ। ਉਹਨੇ ਕਮੈਂਟ ਇਹ ਵੀ ਗੱਲ ਕੀਤੀ, ਕਹਿੰਦੇ ਗਿੱਦੜਬਾਹਾ ਤੋਂ ਜਿਮਨੀ ਚੋਣ ਆਉਣੀ ਆ, ਕਹਿੰਦੇ ਲੜਕੀ ਨੂੰ, ਇਹਨੂੰ ਭੈਣ ਨੂੰ ਉੱਥੋਂ ਕਹਿੰਦੇ ਗਿੱਦੜਬਾਹਾ ਤੋਂ ਜਿਮਨੀ ਚੋਣ ਵੀ ਲੜਾਓ, ਕਹਿੰਦੇ ਅਸੀਂ ਉਹਨੂੰ ਉੱਥੋਂ ਜਿਤਾਵਾਂਗੇ। ਕਹਿਣ ਦਾ ਭਾਵ ਵੀ ਆਪਣਾ ਬਲੱਡ ਪੰਜਾਬ ਦਾ ਇੰਨਾ ਗਰਮ ਆ, ਇੰਨਾ ਤੱਤਾ ਏ, ਹਰ ਇੱਕ ਚੀਜ਼ ਨੂੰ ਪੂਰਾ ਸੀਰੀਅਸ ਮਸਲੇ ਦੇ ਨਾਲ ਉਹ ਲੈਂਦੇ ਹੈਗਾ ਆਪਣੇ ਪੰਜਾਬ ਦੇ ਜਿਹੜੇ ਨੌਜਵਾਨ ਆ। ਤੇ ਇਸ ਤਰ੍ਹਾਂ ਦੇ ਨਾਲ ਉਹ ਕਾਫੀ ਜਿਹੜੀ ਪੰਜਾਬ ਦੇ ਵਿੱਚ ਵੀ ਇਹ ਚੀਜ਼ ਦਾ ਬਹੁਤ ਦਰਦ ਆ। ਮੈਂ ਤੁਹਾਡੇ ਨਾਲ ਜਿਹੜੀ ਹੁਣ ਗੱਲ ਕਰਨੀ ਚਾਹੁੰਦਾ, ਜਿਹੜੀ ਆਪਾਂ ਗੱਲ ਕਹਿ ਕੇ ਆਪਾਂ ਅੰਤ ਤੱਕ ਚੱਲੀਏ, ਜਿਹੜੀ ਇਹ ਸਿੱਖ ਨੌਜਵਾਨ ਭੈਣ ਆ ਜਾਂ ਆਪਾਂ ਕਹਿ ਲਈਏ ਜਿਹਦੇ ਅੰਦਰ ਇੱਕ ਬਹੁਤ ਵੱਡਾ ਇਹ ਦਰਦ ਆ, ਕਈ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਭੈਣਾਂ ਏ, ਉਹ ਮੈਂ ਉਹਨਾਂ ਦਾ ਤੱਕ ਇਹ ਸੰਦੇਸ਼ ਵੀ ਪਹੁੰਚਾਉਣਾ ਚਾਹੁੰਦਾ ਜੋ ਇਸ ਵੀਡੀਓ ਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਲੱਗਦਾ ਕਿ ਅਸੀਂ ਜਿਹੜੇ ਵਿਊ ਲੈਣੇ ਆ ਜਾਂ ਅਸੀਂ ਜਿਹੜੇ ਵਿਊ ਖੱਟਣੇ ਆ, ਉਹ ਕਈ ਵਾਰ ਨਗੇਜਵਾਦ ਕਰਕੇ, ਗਲਤ ਰੀਲਾਂ ਬਣਾ ਕੇ ਵੀ ਇਸ ਤਰ੍ਹਾਂ ਦੇ ਨਾਲ ਵਿਊ ਖੱਟਣਾ ਚਾਹੁੰਦੀਆਂ ਨੇ। ਹੁਣ ਵਿਊ ਤਾਂ ਇਹਨੇ ਭੈਣ ਕੁਲਵਿੰਦਰ ਕੌਰ ਨੇ ਵੀ ਬਹੁਤ ਲੈ ਲਏ ਹਨਾ, ਦੇਖੋ ਵਿਊ ਤਾਂ ਇਹਨੇ ਵੀ ਲੈ ਲਏ।
ਇਹ ਤਾਂ ਹੁਣ ਵਰਲਡ ਵਾਈਡ ਹੋ ਗਈ, ਸਾਰੀ ਦੁਨੀਆ ਦੇ ਵਿੱਚ ਇਹਦੀ ਚਰਚਾ ਹੋ ਗਈ।
ਉਹਨਾਂ ਭੈਣਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਇਸ ਤਰੀਕੇ ਦੇ ਨਾਲ ਲੋਕਾਂ ਤੋਂ ਵਿਊ ਲੈਣੇ ਚਾਹੁੰਦੀ? ਦੇਖੋ ਬਿਲਕੁਲ ਇੱਕ ਦੂਜੇ ਦੇ ਨਾਲ ਆਪੋਜ਼ਿਟ ਤਰੀਕਾ ਹੈ। ਉਹ ਅਣਖ ਦੀ ਖਾਤਰ ਆ, ਉਹ ਸਿੱਖੀ ਦੀ ਖਾਤਰ ਆ, ਉਹ ਦਰਦ ਦੀ ਖਾਤਰ ਆ। ਇੱਕ ਆਪਣਾ ਸਰੀਰ ਦਿਖਾ ਕੇ, ਨਗੇਜਵਾਦ ਦਿਖਾ ਕੇ ਜਾਂ ਗਲਤ ਚੀਜ਼ਾਂ ਪਰਚੇਜ਼ ਕਰਕੇ ਲੋਕਾਂ ਦੇ ਸਾਹਮਣੇ ਵਿਊ ਲੈਣਾ ਚਾਹੁੰਦੇ ਹੋ, ਉਹਨਾਂ ਭੈਣਾਂ ਤੱਕ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਮੈਂ ਇਹੀ ਦੇਣਾ ਚਾਹੂੰ ਵੀ ਪੰਜਾਬ ਨੂੰ ਆਪਾਂ ਪਿੱਛੇ ਤੋਂ ਹੀ, ਜੇ ਬਹੁਤ ਪਿੱਛੇ ਤੋਂ ਦੇਖੀਏ, ਜਦੋਂ ਤੋਂ ਇਹ ਜਿਹੜੇ ਬਸਤੀਵਾਦ ਕਹਿ ਲਈਏ ਜਾਂ ਮਨੁੱਖਤਾ, ਬਹੁਤ ਪੁਰਾਣੀ ਗੱਲ ਹੋ ਗਈ ਵੀ ਕਦੋਂ ਸੀਗਾ ਇਹ, ਹਲੇ ਗੱਲਾਂ ਖੋਜਾਂ ਦੇ ਵਿਸ਼ਾ ਹੈ। ਪਰ ਜਿਹੜਾ ਆਪਾਂ ਕਹਿੰਦੇ ਹਾਂ ਮੋਹਨਜੋਦੜੋ, ਹੜੱਪਾ ਕਾਲ ਕਹਿ ਲਈਏ, ਉਹਦੀ ਖੋਜ ਪੰਜਾਬ ਦੇ ਵਿੱਚ ਹੁੰਦੀ ਹੈ।
ਜੀ।
ਬਹੁਤ ਸਮਾਂ ਪਹਿਲਾਂ, ਇਹ ਵੀ ਕਹਿ ਲਈਏ ਵੀ ਦੁਨੀਆ 'ਚ ਸਭ ਤੋਂ ਪਹਿਲਾਂ ਜਿਹੜੇ ਸਾਡੇ ਪੰਜਾਬੀ ਲੋਕ ਸੱਭਿਅਕ ਤਰੀਕੇ ਨਾਲ ਬਸਤੀ ਬਣਾ ਕੇ, ਘਰ ਬਣਾ ਕੇ ਬਹੁਤ ਸੋਹਣੇ ਰਹਿਣ ਦਾ ਜਿਹੜਾ ਇਹਨਾਂ ਦਾ ਪਹਿਲ ਕਦਮੀ ਇਹਨਾਂ ਦੀ ਆ, ਉਹ ਪਹਿਲੀ ਖੋਜ ਹੋਈ ਆ ਜਿਹੜੀ ਅੱਜ ਤੋਂ ਕੋਈ 5000 ਸਾਲ ਪਹਿਲਾਂ ਉਹਦਾ ਮੰਨਿਆ ਗਿਆ ਵੀ ਉਹਦਾ ਸਮਾਂ ਹੈ, ਉਹਦਾ ਪੀਰੀਅਡ ਆ, ਉਹ ਜਿਹੜੀ ਖੋਜਾਂ ਹੋਈਆਂ, ਜਿਹੜੇ ਬਹੁਤ ਸੋਹਣੇ ਘਰ ਨਗਰ ਮਿਲ ਗਏ।
ਜੀ ਬਿਲਕੁਲ।
ਉਦੋਂ ਤੋਂ ਲੈ ਕੇ ਸਾਰਾ ਇਤਿਹਾਸ ਦੇਖ ਲਓ ਵੀ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ, ਬਹੁਤ ਬਹਾਦਰੀ ਦੇ ਨਾਲ ਯੋਧਿਆਂ ਵਾਂਗੂ ਲੜੀਆਂ ਨੇ, ਚਾਹੇ ਉਹ ਮੁਗਲਾਂ ਦੇ ਨਾਲ ਹੋਵੇ, ਚਾਹੇ ਉਹ ਅੰਗਰੇਜ਼ਾਂ ਦੇ ਨਾਲ ਹੋਵੇ।
ਹੂੰ। ਆਓ ਆਪਾਂ ਇਕੱਲੀਆਂ ਸਿੱਖ ਬੀਬੀਆਂ ਦੀ ਗੱਲ ਨਾ ਕਰੀਏ, ਹੋਰ ਵੀ ਜੀ।
ਸਿੱਖ ਬੀਬੀਆਂ ਨਹੀਂ, ਸਾਰੇ ਸਮੁੱਚੇ ਹਿੰਦੁਸਤਾਨ ਦੀ ਵੀ ਗੱਲ ਕਰ ਲਓ ਸਾਰੀਆਂ ਹੀ, ਪਰ ਇਹ ਕਹਿ ਲਈਏ ਵੀ ਪੱਛਮੀ ਜਿਹੜਾ ਪ੍ਰਭਾਵ ਕਹਿ ਲਓ, ਜਾਂ ਉੱਦਾਂ ਹੀ ਵੀ ਹੁਣ ਥੋੜਾ ਜਿਹਾ ਸਾਰਾ ਹੀ ਹੌਲੀ ਹੌਲੀ ਬਦਲਦਾ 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 ਬਦਲਦੀ ਪੈਸੇ ਦਾ ਦੌਰ ਸ਼ੁਰੂ ਹੋ ਗਿਆ।
ਹੂੰ। ਜਾਂ ਪੈਸੇ ਦਾ ਦੌਰ ਕਹਿ ਲਈਏ ਵੀ ਪੈਸੇ ਪਿੱਛੇ ਆ ਸਾਡੀ ਦੌੜ ਹੋ ਗਈ।
ਹਾਂ, ਇਹਦੇ ਵਿੱਚ ਇਹਦੇ ਪਿੱਛੇ ਨੂੰ ਹੋ ਗਏ ਆ।
ਹੂੰ
ਤੇ ਗੱਲ ਆਪਾਂ ਜੇ ਹੁਣ ਉਧਰ ਹੀ ਫੇਰ ਲੈ ਕੇ ਆਈਏ, ਬੀਬੀ ਬਿਮਲ ਕੌਰ ਦੀ ਗੱਲ ਆਪਣੀ ਵਿਚਾਲੇ ਰਹਿ ਗਈ ਸੀ, ਉਹਨੇ ਕੀ ਕੀਤਾ?
ਹੂੰ
ਉਹ ਜਿਹੜੀ ਥੱਪੜ ਵਾਲੀ ਗੱਲ ਉਹਦੀ ਐਡ ਹੁੰਦੀ ਹੈ, ਉਹ ਜਦੋਂ ਹੁਣ ਉਹ ਸਿਆਸੀ ਤੱਕ ਉਹਦੀ ਕਾਫੀ ਖਿੱਚਧੂਹ ਹੁੰਦੀ ਆ ਉਧਰ, ਜਿਹੜੀ ਪਿੱਛੇ ਉਹਨੂੰ ਲਈ ਜਾਂਦੇ, ਕਦੇ ਕੋਈ ਫੜ ਕੇ ਲੈ ਗਈ ਪੁਲਿਸ, ਕਦੇ ਫਿਰ ਸਿਆਸੀ ਦੇ ਵਿੱਚ ਕੀ ਘਟਨਾਕ੍ਰਮ ਹੁੰਦਾ, ਜਿਹੜਾ ਆਹੀ ਹੁਣੇ ਆਪਾਂ ਘੱਲੂਘਾਰਾ ਦਿਵਸ ਮਨਾ ਕੇ ਹਟੇ ਆ, 1 ਜੂਨ ਤੋਂ 6 ਜੂਨ ਜਿਹੜਾ ਅਕਾਲ ਤਖਤ ਦਰਬਾਰ ਸਾਹਿਬ ਤੇ ਹਮਲੇ ਦੇ ਦਿਨ, ਉਹਦੀ ਦੂਸਰੀ ਸ਼ਤਾਬਦੀ 1986 ਦੇ ਵਿੱਚ ਜਿਹੜੀਆਂ ਇਹ ਗਰਮ ਖਿਆਲੀ ਜਥੇਬੰਦੀਆਂ ਕਹਿ ਲਓ ਜਾਂ ਜਿਹੜੇ ਜਾਗਦੀ ਜ਼ਮੀਰ ਵਾਲੇ ਸਿੱਖ, ਉਹ ਉੱਥੇ ਮਨਾਉਣਾ ਚਾਹੁੰਦੇ ਸੀ, ਤੇ ਜਿਹੜੀ ਉਹ ਸਮੇਂ ਦੀ ਸਰਕਾਰ ਸੀ ਉਹ ਉਹਨੂੰ ਰੋਕਣਾ ਚਾਹੁੰਦੀ ਸੀ।
ਹੂੰ ਹੂੰ ਜੀ। ਹੂੰ।
ਆ ਜਿਹੜੀ ਕਹਿੰਦੇ ਆਪਾਂ ਟਾਸਕ ਫੋਰਸ ਮੇਰੇ ਖਿਆਲ ਹਨਾ, ਹਾਂ, ਜਿਹੜੀ ਅੱਜ ਆ, ਇਹ ਉਦੋਂ ਲਾਗੂ ਹੋਈ ਆ, ਉਦੋਂ ਇਹ ਤਾਇਨਾਤ ਕੀਤੇ ਗਏ ਸੀ ਬਾਹਰੋਂ ਲਿਆ ਕੇ, ਇਹਦੇ ਚ ਹੋ ਸਕਦਾ ਹਾਂ ਉਹ ਮਤਲਬ ਸੀ ਉਹਨਾਂ ਨੂੰ ਦਾਖਲ ਨਹੀਂ ਹੋਣਾ ਦੇਣਾ ਚਾਹੁੰਦੇ ਸੀ ਜਿਹੜੇ ਬਾਹਰੋਂ ਆ ਕੇ ਆਪਣੇ ਸਿੱਖ ਜਥੇਬੰਦੀਆਂ ਉਹ ਸ਼ਤਾਬਦੀ ਆਪਣਾ ਮਨਾਉਣਾ ਚਾਹੁੰਦੇ ਸੀ, ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ, ਅਕਾਲ ਤਖਤ ਸਾਹਿਬ ਦੀ ਯਾਦ ਦੇ ਵਿੱਚ, ਜਿਹੜਾ ਢਹੇ ਹੋਏ ਅਕਾਲ ਤਖਤ ਦਾ ਉਸ ਯਾਦ ਨੂੰ ਮਨਾਉਣਾ ਚਾਹੁੰਦੇ ਸੀ।
ਟਾਸਕ ਫੋਰਸ। ਅੱਛਾ, ਜਿਹੜੇ SGPC ਦੇ ਤੈਨਾਤ ਕੀਤੇ। ਹੂੰ
ਉਹਨਾਂ ਨੂੰ ਰੋਕਣ ਦਾ ਉਹ ਸਾਰਾ ਘਟਨਾਕ੍ਰਮ ਸੀ, ਜਿੱਥੇ ਹੋ ਸਕਦਾ ਵੀ ਆ ਬੀਬੀ ਦਾ ਥੱਪੜ ਵਾਲੀ ਘਟਨਾ ਉਦੋਂ ਦੀ ਹੋਵੇ, ਕਿਉਂਕਿ ਉਦੋਂ ਦੀਆਂ ਬਹੁਤੀਆਂ ਜਾਣਕਾਰੀਆਂ ਆਪਾਂ ਨੂੰ ਨਹੀਂ, ਸੋਸ਼ਲ ਮੀਡੀਆ ਤੋਂ ਹੀ ਆਪਾਂ ਨੂੰ ਥੋੜੀ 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 ਕਰਕੇ ਜਾਣਕਾਰੀ ਮਿਲਦੀ ਆ।
ਹੂੰ ਹੂੰ।
ਪਰ ਉੱਥੇ ਇੱਕ ਹੋਰ ਗੱਲ ਹੁੰਦੀ ਆ, ਉਦੋਂ ਫਿਰ ਉੱਥੇ ਗੋਲੀ ਚੱਲ ਜਾਂਦੀ ਆ ਉਹ ਟਾਸਕ ਫੋਰਸ ਤੇ ਇੱਧਰਲੇ ਜਿਹੜੇ ਸਿੱਖ ਜਥੇਬੰਦੀਆਂ 'ਚ।
ਅੱਛਾ। ਹੂੰ।
ਉਦੋਂ ਤੱਕ ਬੀਬੀ ਬਿਮਲ ਕੌਰ ਕੋਈ ਬਹੁਤ ਵੱਡਾ ਮਤਲਬ ਉਹਦਾ ਰਾਜਨੀਤਿਕ ਜਾਂ ਹੋਰ ਧਾਰਮਿਕ ਪੱਖ ਤੇ ਕੋਈ ਬਹੁਤਾ ਯੋਗਦਾਨ ਨਹੀਂ ਸੀ, ਉਹ ਇੱਕ ਆਮ ਬੀਬੀ ਸੀ, ਉਹਦਾ ਸਤਿਕਾਰ ਜ਼ਰੂਰ ਸੀ ਬਹੁਤ, ਉਹਦਾ ਆਮ ਇਹਨੂੰ ਸੱਦਿਆ ਜਾਂਦਾ ਸੀ ਇੱਥੇ, ਬਹੁਤ ਵੱਡੇ ਸਮਾਗਮਾਂ 'ਚ ਸਨਮਾਨ ਕੀਤਾ ਜਾਂਦਾ ਸੀ, ਪਰ ਉਦੋਂ ਉਹਦੇ ਤੇ ਕੇਸ ਪਾ ਦਿੱਤਾ ਜਾਂਦਾ। ਉਹ ਜਿਹੜੀ ਘਟਨਾਕ੍ਰਮ ਹੁੰਦਾ, ਇੱਕ ਮੁਲਾਜ਼ਮ ਜਿਹੜਾ ਮਰ ਜਾਂਦਾ ਉਹਨਾਂ ਦਾ ਟਾਸਕ ਫੋਰਸ ਦਾ, ਹਾਂ, ਉਹ ਕੇਸ ਬੀਬੀ ਤੇ ਪਾ ਦਿੱਤਾ ਜਾਂਦਾ, ਉਹਨਾਂ ਨੂੰ ਕੈਦ ਕਰ ਲਿਆ ਜਾਂਦਾ, ਜੇਲ੍ਹ ਹੋ ਜਾਂਦੀ ਹੈ।
ਗੋਲੀ ਦਾ ਕੇਸ ਬੀਬੀ ਤੇ ਪਾ ਦਿੱਤਾ ਜਾਂਦਾ। ਹੂੰ
ਫਿਰ ਉਹਨੂੰ ਜਿਹੜਾ 89 ਦੇ ਵਿੱਚ, 99 ਦੇ ਵਿੱਚ ਚੋਣਾਂ ਹੁੰਦੀਆਂ, ਆਹੀ ਲੋਕ ਸਭਾ ਚੋਣਾਂ ਦੇ ਵਿੱਚ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਦੇ ਕੇ ਉਹਨਾਂ ਨੂੰ ਜਿਤਾ ਦਿੰਦੇ ਲੋਕ, ਉਹ MP ਬਣ ਜਾਂਦੇ ਆ।
ਹੂੰ। ਜਿਤਾਇਆ।
ਤੇ ਉਸ ਸਮੇਂ ਦਾ ਜ਼ਿਕਰ ਆਉਂਦਾ ਵੀ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਦਾ ਜਿਹੜਾ ਇਹ ਪੀਰੀਅਡ ਸੀ ਉਹ ਬਹੁਤਾ ਲੰਬਾ ਨਹੀਂ ਸੀ, 2 ਸਾਲ ਦਾ, 1.75 ਸਾਲ ਦਾ ਹੀ ਸਮਾਂ ਉਹਨਾਂ ਕੋਲੇ ਸੀਗਾ ਜਿਹੜਾ।
ਹੂੰ ਹੂੰ
ਉਹਦੀ ਬਹੁਤ ਸਾਰੀ ਜਾਣਕਾਰੀ ਆਪਾਂ ਨੂੰ ਮਿਲ ਸਕਦੀ ਆ। ਉਸ ਸਮੇਂ ਸੀ ਕੀ ਸੀਗਾ ਜਿਹੜਾ ਅੱਤਵਾਦ ਦਾ ਦੌਰ ਜਿਹਨੂੰ ਕਹਿੰਦੇ ਆ, ਉਹ ਜਿੱਥੇ ਹੁਣ ਜਿਹੜੇ ਵੱਖਵਾਦੀ ਕਹਿ ਲੈਂਦੇ ਆ ਜਾਂ ਅੱਤਵਾਦੀ ਕਹਿ ਲੈਂਦੇ, ਉਹਨਾਂ ਨੂੰ ਜਿਹੜੀ ਪੰਜਾਬ ਪੁਲਿਸ ਖਤਮ ਕਰ ਰਹੀ ਸੀ, ਪੰਜਾਬ ਸਰਕਾਰ ਖਤਮ ਕਰ ਰਹੀ ਸੀ, ਤਾਂ ਉੱਥੇ ਹੀ ਜਿਹੜੇ ਹੋਰ ਨੌਜਵਾਨ ਜਿਹੜੇ ਇਹਦੇ ਬਾਰੇ ਕੁਝ ਜਾਣਦੇ ਨਹੀਂ ਸੀ, ਕਾਲਜ ਜਾਣ ਵਾਲੇ ਨੌਜਵਾਨ ਜਾਂ ਸਾਡੇ ਖੇਤਾਂ 'ਚ ਕੰਮ ਕਰਨ ਵਾਲੇ ਸਾਡੇ ਮਜ਼ਦੂਰ, ਸਾਡੇ ਕਿਸਾਨ ਭਰਾ, ਉਹ ਪਤਾ ਹੀ ਨਹੀਂ ਸੀ ਹੁੰਦਾ ਵੀ ਜਿਹੜਾ ਅੱਜ ਘਰੋਂ ਸਵੇਰੋਂ ਨਿਕਲਿਆ ਸ਼ਾਮ ਨੂੰ ਵਾਪਸ ਆਊਗਾ ਕਿ ਨਹੀਂ, ਪਤਾ ਨਹੀਂ ਕਿਹਦਾ ਮੁਕਾਬਲਾ ਬਣਾ ਕੇ ਜਿਹੜੇ ਪੁਲਿਸ ਆਪਣੇ ਰੈਂਕ ਵਧਾਉਣ ਦੇ ਚੱਕਰ 'ਚ ਸੀ। ਇਸ ਤਰ੍ਹਾਂ ਦੇ ਝੂਠੇ ਮੁਕਾਬਲਿਆਂ ਦਾ ਬੀਬੀ ਜੀ ਸਿੱਧੇ ਮੌਕੇ ਤੇ ਪਹੁੰਚ ਕੇ ਕਈ ਵਾਰੀ ਜਾਂਚ ਕਰਵਾਉਂਦੇ ਰਹੇ ਆ। ਤੇ ਇਹਦਾ ਸਬੂਤ ਜਿਹੜਾ ਆਪਣਾ ਮੇਰੇ ਹੁਣ ਵਾਹਿਗੁਰੂ ਮਾਫ ਕਰਨਾ ਵੀ ਉਹ ਨਾਮ ਭੁੱਲ ਗਿਆ ਕੀ ਹੈਗਾ, ਜਿਹੜੇ ਸੁਮੇਧ ਸੈਣੀ, ਉਹ ਆਪ ਇਹ ਬਿਆਨ ਦਿੰਦਾ ਹੈ ਵੀ ਬੀਬੀ ਜੀ ਨਾਲ ਮੇਰੀ ਬਹੁਤ ਵਾਰ ਤਿੱਖੀ ਤਕਰਾਰ ਹੋ ਜਾਂਦੀ ਸੀ ਇਹਨਾਂ ਮਸਲਿਆਂ ਤੇ। ਤੇ ਹੋਰ ਉਹ ਕੀ ਕਰ ਸਕਦੇ ਸੀ? ਆ ਪਿਛਲੇ ਸਾਡੇ ਐਮਪੀ ਇਹਨਾਂ ਨੇ ਕੀ ਕਰਤਾ ਜੇ ਉਹ ਲੋਕਾਂ ਦਾ ਸਵਾਲ ਆ ਵੀ
ਇਹ ਲੋਕ ਸਵਾਲ ਕਰਦੇ ਆ, ਲੋਕ ਸਵਾਲ ਕਰਦੇ ਆ ਬੀਬੀ ਬਿਮਲ ਕੌਰ ਨੇ ਉਦੋਂ ਕੀ ਕਰਤਾ, ਇਹਦਾ ਮੁੰਡਾ ਕੀ ਕਰ ਦੂਗਾ?
ਉਹ ਜਾਂਚ ਕਰਵਾਉਂਦੇ ਸੀ, ਇਸੇ ਕਰਕੇ ਉਹਨਾਂ ਨੂੰ ਮਰਵਾ ਦਿੱਤਾ ਗਿਆ। ਮੈਂ ਤਾਂ ਇਹ ਕਹੂੰਗਾ ਬਣਾਇਆ ਇਸ ਤਰ੍ਹਾਂ ਵੀ ਉਹ ਘਰੇ ਸੀਗੇ ਮਸ਼ੀਨ ਕੱਪੜਿਆਂ ਵਾਲੀ ਤੇ ਉਹਨਾਂ ਨੂੰ ਜਿਹੜਾ ਬਿਜਲੀ ਦਾ ਕਰੰਟ ਲੱਗ ਜਾਂਦਾ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਐਵੇਂ ਨਹੀਂ, ਮੈਨੂੰ ਲੱਗਦਾ ਹੈ ਵੀ ਉਹਨਾਂ ਨੂੰ ਜਿਹੜਾ ਉਹ ਜਾਂਚ ਕਰਵਾਉਂਦੇ ਸੀ, ਉਹ ਵਿਰੋਧ ਕਰਦੇ ਸੀ ਜਿਹੜਾ ਇਹ ਘਟਨਾਕ੍ਰਮ ਹੋ ਰਿਹਾ ਸੀ ਪੰਜਾਬ ਦੇ ਵਿੱਚ, ਸਾਡੇ ਨੌਜਵਾਨ ਮੁੰਡਿਆਂ ਨੂੰ ਮਾਰਿਆ ਜਾ ਰਿਹਾ ਸੀ, ਤੇ ਇਹਦੇ ਕਰਕੇ ਉਹਨਾਂ ਨੂੰ ਉੱਥੋਂ ਖਤਮ ਕਰ ਦਿੱਤਾ ਗਿਆ।
ਉਹੀ ਗੱਲ ਆ ਨਾ, ਇਹ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਜਿਵੇਂ ਬੀਬੀ ਬਿਮਲ ਕੌਰ ਜੀ ਨਾਲ ਹੋਇਆ ਜਾਂ ਇਸੇ ਤਰ੍ਹਾਂ ਦੇ ਨਾਲ ਹੋਇਆ, ਪਿਛਲੇ ਦਿਨੀ ਆਪਾਂ ਦੇਖਦੇ ਹਾਂ ਜੋ ਵੀ ਸਿੱਖੀ ਦੀ ਗੱਲ ਕਰਦਾ ਰਿਹਾ, ਭਾਈ ਦੀਪ ਸਿੱਧੂ ਜੀ, ਵੀਰ ਦੀਪ ਸਿੱਧੂ ਹੋ ਗਏ ਹਨਾ, ਉਹਨਾਂ ਦਾ ਐਕਸੀਡੈਂਟ ਬਣਾ ਕੇ ਕਰ ਦਿੱਤਾ ਗਿਆ।
ਬਿਲਕੁਲ।
ਸਿੱਧੂ ਮੂਸੇਵਾਲਾ ਜਿਵੇਂ ਹੀ SYL ਗਾਣਾ ਕੱਢਦੇ ਉਹ ਗਾਣਾ ਲੀਕ ਹੋ ਜਾਂਦਾ। ਪਹਿਲਾਂ ਕਿੰਨੇ ਗਾਣੇ ਉਹਨਾਂ ਨੇ ਗਾਏ ਆ, ਕੋਈ ਉਹਦਾ ਐਕਸ਼ਨ ਨਹੀਂ ਹੋਇਆ। SYL ਗਾਣਾ ਲੀਕ ਹੋ ਜਾਂਦਾ, ਏਜੰਸੀਆਂ ਦੇ ਹੱਥ ਲੱਗ ਜਾਂਦਾ, ਉਹ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੰਦੇ। ਉਹ ਬੀਬੀ ਬਿਮਲ ਕੌਰ ਨਾਲ ਵੀ ਹੋ ਸਕਦਾ ਇਹ ਚੀਜ਼ ਹੋਈ ਬੋਲੇ, ਇਹਦੇ ਗੱਲ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਗੱਲ ਆਪਾਂ ਜਿਹੜੀ ਉਹੀ ਕਰਨੀ ਚਾਹੁੰਦੇ ਵੀ ਅੱਜ ਆਪਾਂ ਨੂੰ ਇਹ ਵੀ ਸੋਚਣਾ ਬਣਦਾ ਕਿ ਬੀਬੀ ਕੁਲਵਿੰਦਰ ਕੌਰ ਦੇ ਨਾਲ ਵੀ ਕੋਈ ਅਜਿਹੀ ਘਟਨਾ ਨਾ ਵਾਪਰ ਜਾਵੇ, ਇਹਦੇ ਲਈ ਆਪਾਂ ਨੂੰ ਸੀਰੀਅਸ ਹੋਣਾ ਪੈਣਾ। ਆਪਣੇ ਪੰਜਾਬ ਦੇ ਵਿੱਚ ਜਿਹੜੇ ਮੈਂ ਤਾਂ ਕਹਿੰਦਾ ਵੀ ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਵੀ ਜਿਹੜੀਆਂ ਖਾਲਿਸਤਾਨੀ ਧਿਰਾਂ ਨੇ, ਜਾਂ ਆਪਾਂ ਇਹ ਚੀਜ਼ ਤੇ ਜਿਹੜੇ ਆਪਾਂ ਆਵਾਜ਼ ਚੱਕ ਰਹੇ ਹਾਂ, ਤਾਂ ਆਪਾਂ ਨੂੰ ਬਹੁਤ ਛੇਤੀ ਉਹ ਬੀਬੀ ਜੀ ਦਾ ਆਪਾਂ ਨੂੰ ਪਤਾ ਕਰਨਾ ਪੈਣਾ।
ਬਿਲਕੁਲ। ਆਹ ਜਿਹੜੀ ਸੋਸ਼ਲ ਮੀਡੀਆ ਤੇ ਉਹਦੀ ਵਾਹ ਵਾਹ ਹੋ ਰਹੀ ਆ, ਇੱਥੇ ਕੀ ਨਹੀਂ ਸਾਨੂੰ ਸੀਮਤ ਹੋਣਾ ਚਾਹੀਦਾ, ਗਾਂਹ ਸਾਨੂੰ ਸੁਚੇਤ ਹੋਣਾ ਚਾਹੀਦਾ। ਹੁਣ ਹੋਣਾ ਕੀ, ਅੱਗੇ ਦਾ ਇਫੈਕਟ ਕੀ ਇਹਦਾ ਆਊਗਾ।
ਇਸ ਤਰ੍ਹਾਂ ਦੀ ਪੰਜਾਬ ਦੀ ਜਿਹੜੀ ਨੌਜਵਾਨ ਧੀ ਹੈ ਜਿਹਦੇ ਅੰਦਰ ਸਪਿਰਿਟ ਆ, ਉਹਨੂੰ ਸਾਂਭਣ ਦੀ ਲੋੜ ਆ,
ਸਾਂਭਣ ਦੀ। ਬਿਲਕੁਲ। ਉਹ ਹੁਣ ਅੱਗੇ ਉਹਦੇ ਤੇ ਕੁਝ ਵੀ ਹੋ ਸਕਦਾ, ਉਹਦੇ ਵਾਸਤੇ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ, ਸੀਰੀਅਸ ਹੋ ਕੇ ਸੋਚਣਾ ਚਾਹੀਦਾ ਸੀ ਅੱਗੇ ਕੀ ਹੋ ਸਕਦਾ।
ਬਿਲਕੁਲ।
ਉਹਦੇ ਬਾਰੇ ਸਾਨੂੰ ਖਿਆਲ ਕਰਨਾ ਚਾਹੀਦਾ ਹੈ, ਨਾ ਕਿ ਹੁਣ ਕੱਲੀ ਉਹਦੀ ਵਾਹ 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 ਕਰੀ ਜਾਓ ਤੇ ਉੱਧਰ ਉਹਦਾ ਕੁਝ ਵੀ ਹੋ ਜਾਵੇ, ਹਾਂ ਬਿਲਕੁਲ।
ਉਧਰ ਨੁਕਸਾਨ ਹੋ ਜਾਵੇ।
ਤੇ ਉਹਦੇ ਜਣੀ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ, ਹੋਰ ਵੀ ਸਾਡੀਆਂ ਸਮਾਜ ਸੇਵੀ ਜਥੇਬੰਦੀਆਂ, ਸਾਡੀਆਂ ਸਿੱਖ ਜਥੇਬੰਦੀਆਂ, ਸਾਰਿਆਂ ਨੂੰ ਰਲ ਕੇ ਆਉਣਾ ਚਾਹੀਦਾ। ਇਹ ਇੱਥੇ ਕਈ ਵਾਰੀ ਮਸਲਾ ਇਹ ਵੀ ਬਣ ਜਾਂਦਾ ਵੀ ਜੀ ਉਹ ਤਾਂ ਸਿੱਖ ਨਹੀਂ, ਉਹ ਤਾਂ ਅੰਮ੍ਰਿਤ ਨਹੀਂ ਛਕਿਆ, ਇਕੱਲੇ ਅੰਮ੍ਰਿਤ ਛਕਣ ਨਾਲ ਸਿੱਖ ਨਹੀਂ ਆ। ਅਸਲ ਦੇ ਵਿੱਚ ਵਿਰੋਧ ਪੰਜਾਬ ਦਾ ਹੋ ਰਿਹਾ, ਇੱਥੋਂ ਦਾ ਹਿੰਦੂ ਹੋਵੇ ਚਾਹੇ ਮੁਸਲਿਮ ਹੋਵੇ, ਜਿਹੜਾ ਵੀ ਪੰਜਾਬ ਦਾ ਵਸਿੰਦਾ ਉਹ ਵਿੱਚ ਹੀ ਆਉਂਦਾ ਹੈ।
ਜਿਹੜਾ ਟਾਰਗੇਟ ਕੀਤਾ ਜਾ ਰਿਹਾ।
ਉਹ ਵਿਰੋਧ ਉਹਨੇ ਕੌਰ ਦਾ ਕਰਿਆ ਨਾ, ਉਹਦੇ ਦੇਖੋ ਨੰਬਰ ਪਲੇਟ ਲੱਗੀ ਹੋਈ ਆ, ਉਹਦੇ ਤੇ ਕੁਲਵਿੰਦਰ ਕੌਰ ਲਿਖਿਆ।
ਹਾਂ
ਉਹਨੇ ਕੌਰ ਦੇਖ ਕੇ ਉਹਨੂੰ ਕੌਰ ਖਾਲਿਸਤਾਨੀ ਦੇ ਨਾਂ ਨਾਲ ਟਾਰਗੇਟ ਕਰਿਆ।
ਬਿਲਕੁਲ,
ਉਹਨੂੰ ਕੰਗਣਾ ਰਣੌਤ ਨੂੰ ਸਿੰਘ ਕੌਰ ਦੇ ਨਾਲ ਤਕਲੀਫ ਆ, ਉਹਨੂੰ ਪੰਜਾਬ ਦੇ ਨਾਲ ਤਕਲੀਫ ਆ, ਤਾਂ ਹੀ ਉਹਨੇ ਕਿਹਾ ਪੰਜਾਬ 'ਚ ਅੱਤਵਾਦ ਆ। ਉਹਨੇ ਇਹ ਨਹੀਂ ਕਿਹਾ ਵੀ ਪੰਜਾਬ 'ਚ ਕੁਛ ਕਾ ਇਹ ਸਿੱਖਾਂ 'ਚ, ਇਹ ਨਹੀਂ ਕਿਹਾ, ਉਹਨੇ ਪੰਜਾਬ 'ਚ ਹੀ ਕਿਹਾ।
ਵੀ ਸਿੱਖਾਂ 'ਚ, ਹਾਂ ਸਿੱਖਾਂ ਦੀ ਗੱਲ ਨਹੀਂ, ਉਹਨੇ ਪੰਜਾਬ ਦੀ ਗੱਲ ਕਰਤੀ।
ਪੰਜਾਬ 'ਚ ਹਿੰਦੂ ਭਾਈਚਾਰਾ ਵੀ ਆ, ਪੰਜਾਬ 'ਚ ਮੁਸਲਮਾਨ ਭਾਈਚਾਰਾ, ਇਹਦਾ ਮਤਲਬ ਉਹਨੇ ਸਾਰੇ ਪੰਜਾਬ ਨੂੰ ਅੱਤਵਾਦ ਕਿਹਾ।
ਹਾਂ।
ਤੇ ਉਹਨੂੰ ਕੌਰ ਸਿੰਘ ਦੇ ਨਾਲ ਅਸਲ ਦੇ ਵਿੱਚ ਨਫ਼ਰਤ ਆ, ਉਹਨੂੰ ਪੰਜਾਬ ਦੇ ਨਾਲ ਨਫ਼ਰਤ ਆ, ਜਿਹੜੀ ਗੱਲ ਕਿ ਸੋਚਣ ਵਾਲੀ ਆ ਕਿ ਬਹੁਤ ਵੱਡੀ ਗੱਲ ਆ ਇਹ। ਤੇ ਮੈਂ ਤਾਂ ਇਹ ਵੀ ਹੈਰਾਨ ਮੰਨਦਾ ਹਿਮਾਚਲ ਪ੍ਰਦੇਸ਼ ਦੇ, ਕਿਉਂਕਿ ਮੰਡੀ ਤੋਂ ਜਿੱਤ ਕੇ ਆਈ ਆ ਉਹ, ਮੈਂ ਤਾਂ ਇਹ ਵੀ ਹੈਰਾਨ ਮੰਨਦਾ ਉਹਨੂੰ ਵੋਟਾਂ ਕਿਹਨੇ ਪਾਤੀਆਂ। ਜੇ ਆਪਣੇ ਪੰਜਾਬ 'ਚ ਹੁੰਦੀ ਮੈਂ ਕਹਿੰਦਾ ਇੱਕ ਵੀ ਵੋਟ ਨਹੀਂ ਸੀ ਪੈਣੀ, ਬਹੁਤ ਬੁਰੀ ਤਰ੍ਹਾਂ ਦੇ ਨਾਲ ਇਹਨੇ ਹਾਰਨਾ ਸੀ। ਤਾਂ ਮੈਂ ਤਾਂ ਇਹ ਵੀ ਹੈਰਾਨ ਆ ਵੀ ਉੱਥੇ ਪਤਾ ਨਹੀਂ ਕਿਹਨੇ ਇਹਨੂੰ ਵੋਟਾਂ ਪਾ ਦਿੱਤੀਆਂ। ਸੋ ਇਸ ਤਰ੍ਹਾਂ ਦੇ ਨਾਲ ਆਪਾਂ ਇਸ ਅੱਜ ਦੀ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਜਿਹੜੀਆਂ ਕੀਤੀਆਂ ਨੇ, ਵਿਚਾਰਾਂ ਕੀਤੀਆਂ ਨੇ, ਵਿਚਾਰ ਚਰਚਾ ਭੈਣ ਕੁਲਵਿੰਦਰ ਕੌਰ ਦੇ ਲਈ, ਤਾਂ ਮੈਂ ਵੀ ਉਸ ਭੈਣ ਦੀ ਇਸ ਕੁਰਬਾਨੀ ਨੂੰ ਸਜਦਾ ਕਰਦਾ, ਕਿਉਂਕਿ ਉਹ ਭੈਣ ਨੂੰ ਪਤਾ ਏ ਕਿ ਜਦੋਂ ਮੈਂ ਐਡਾ ਵੱਡਾ ਇੱਕ ਐਕਸ਼ਨ ਲਵਾਂਗੀ, ਮੈਂਬਰ ਆਫ ਪਾਰਲੀਮੈਂਟ ਦੇ ਜਦੋਂ ਮੈਂ ਇੱਕ ਚਪੇੜ ਮਾਰੂੰਗੀ, ਤਾਂ ਇਹਦਾ ਮੈਨੂੰ ਬਹੁਤ ਵੱਡਾ ਖਮਿਆਜਾ ਮੈਨੂੰ ਤੇ ਮੇਰੇ ਪਰਿਵਾਰ ਨੂੰ ਭੁਗਤਣਾ ਪਊ। ਇਹ ਉਸ ਭੈਣ ਨੂੰ ਪਤਾ ਸੀ। ਪਤਾ ਹੁੰਦਿਆਂ ਹੋਇਆਂ ਵੀ ਜਦੋਂ ਕੋਈ ਬੰਦਾ ਕੁਰਬਾਨੀ ਦੇ ਵਿੱਚ ਕੁੱਦਦਾ ਏ ਤਾਂ ਉਹਦੀ ਕੁਰਬਾਨੀ ਨੂੰ ਸਜਦਾ ਕਰਨਾ ਬਣਦਾ ਏ। ਤਾਂ ਮੈਂ ਸਾਡੀ ਸਾਰੀ ਸਮੁੱਚੀ ਟੀਮ ਵੱਲੋਂ, ਕੰਮ ਦਾ ਵਿਚਾਰ ਵੱਲੋਂ, ਮੇਰੇ ਵੱਲੋਂ, ਭਾਈ ਹੰਸਰਾਜ ਸਿੰਘ ਵੱਲੋਂ ਉਸ ਭੈਣ ਦੀ ਇਸ ਸੋਚ ਨੂੰ, ਇਸ ਕੰਮ ਨੂੰ, ਜਜ਼ਬੇ ਨੂੰ ਸਲਾਮ ਕਰਦੇ ਆ। ਤੇ ਸਾਡਾ ਇਹੀ ਅੱਜ ਵੀਡੀਓ ਦੇ ਵਿੱਚ ਮੈਸੇਜ ਆ ਕਿ ਆਪਾਂ ਨੂੰ ਸਾਰਿਆਂ ਨੂੰ ਇਹਦੇ ਪ੍ਰਤੀ ਇਕੱਠੇ ਹੋ ਕੇ, ਸਾਰੀਆਂ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰੇ ਇਕੱਠੇ ਹੋ ਕੇ ਆਪਾਂ ਉਹ ਭੈਣ ਦੀ ਪੜਤਾਲ ਕਰੀਏ, ਕਿਉਂਕਿ ਇਹ ਨਾ ਹੋਵੇ ਕਿ ਅੱਜ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੁਡਾਉਣ ਲਈ NSA ਲਾ ਕੇ ਅਸਾਮ 'ਚ ਭੇਜਿਆ, ਆਪਾਂ ਉਹਨਾਂ ਨੂੰ ਛੁਡਾਉਣ ਦੇ ਲਈ ਐਡੀ ਜੱਦੋ-ਜਹਿਦ ਕਰ ਰਹੇ ਆ, ਕਿਤੇ ਇਹ ਭੈਣ ਦੇ ਉੱਪਰ ਵੀ ਇਸ ਤਰ੍ਹਾਂ ਦੇ ਨਾਲ ਕੋਈ ਧਾਰਾ ਲਾ ਕੇ ਇਹਨੂੰ ਵੀ ਬਹੁਤ ਕਸੂਤਾ ਕਿਸੇ ਜੇਲ੍ਹ 'ਚ ਸੁੱਟ ਦਿੱਤਾ ਜਾਵੇ। ਤਾਂ ਆਪਾਂ ਬਹੁਤ ਛੇਤੀ ਇਹਦੇ ਉੱਪਰ ਵੀ ਪੈਰਵਾਈ ਕਰੀਏ, ਜ਼ੋਰ ਪਾਈਏ ਜਿਹੜਾ ਸੈਂਟਰ ਦੇ ਉੱਪਰ, ਸਰਕਾਰ ਦੇ ਉੱਪਰ, ਕਿ ਇਸ ਭੈਣ ਤੇ ਵੀ ਕੋਈ ਜ਼ਿਆਦਾ ਵੱਡੀ ਕਾਰਵਾਈ ਨਾ ਹੋਵੇ। ਤੇ ਕੰਗਣਾ ਰਣੌਤ ਵਰਗੀਆਂ ਜਿਨ੍ਹਾਂ ਨੂੰ ਪੰਜਾਬ ਤੋਂ ਨਫ਼ਰਤ ਆ, ਜਿਨ੍ਹਾਂ ਨੂੰ ਸਿੰਘ ਕੌਰ ਨਾਂ ਤੋਂ ਨਫ਼ਰਤ ਆ, ਜਿਹਨੂੰ ਪੰਜਾਬ ਦੇ ਨਾਂ ਤੋਂ ਬੁਖਲਾਹਟ ਹੋ ਜਾਂਦੀ ਆ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਆਪਾਂ ਸੋਸ਼ਲ ਮੀਡੀਆ ਤੇ ਹਰ ਤਰ੍ਹਾਂ ਦੇ ਨਾਲ ਦਿੰਦੇ ਰਹੀਏ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ, ਚੰਗਾ ਲੱਗੇ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਚੰਗੇ ਲੋਕਾਂ ਤੱਕ ਚੰਗੀਆਂ ਚੀਜ਼ਾਂ ਪਹੁੰਚ ਸਕਣ। ਤੇ ਮੈਂ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਨੂੰ ਸਮਾਂ ਦਿੱਤਾ। ਅੱਗੇ ਤੋਂ ਹੋਰ ਵੀ ਆਪਾਂ ਕਿਸੇ ਨਵੇਂ ਵਿਚਾਰ ਦੇ ਨਾਲ, ਕਿਸੇ ਨਵੇਂ ਸੱਜਣ ਦੇ ਨਾਲ, ਸਹਿਯੋਗੀ ਨਾਲ, ਮਹਿਮਾਨ ਨਾਲ ਤੁਹਾਨੂੰ ਮਿਲਾਵਾਂਗੇ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।